ਅੱਜ ਅਸੀਂ ਆਏ ਹੋਏ ਹਾਂ ਪਟਿਆਲੇ ਜ਼ਿਲ੍ਹੇ ਦੇ ਪਿੰਡ ਸਿਰਕੱਪੜਾ ਦੇ ਸਾਬਕਾ ਸਰਪੰਚ ਸੁਰਿੰਦਰ ਸ਼ਰਮਾ ਜੀ ਦੇ ਘਰ। ਸਰਪੰਚ ਸਾਹਿਬ ਪਿਛਲੇ ਕੁਝ ਸਮੇਂ ਤੋਂ ਕੁਦਰਤੀ ਖੇਤੀ ਯਾਨੀ ਕਿ ਰੇਹਾਂ ਸਪਰੇਹਾਂ ਤੋਂ ਰਹਿਤ Organic ਖੇਤੀ ਕਰਦੇ ਨੇ। ਦੂਰੋਂ ਦੂਰੋਂ ਲੋਕ ਆ ਕੇ ਇਹਨਾਂ ਤੋਂ Organic ਕਣਕ ਲੈ ਕੇ ਜਾਂਦੇ ਨੇ। ਹੁਣ ਆਪਾਂ ਸਰਪੰਚ ਸਾਹਿਬ ਤੋਂ ਜਾਣਾਂਗੇ ਵੀ ਉਹ ਇਸ ਖੇਤੀ ਨੂੰ ਕਿਵੇਂ ਕਰਦੇ ਨੇ, ਜ਼ਹਿਰਾਂ ਤੋਂ ਰਹਿਤ ਖੇਤੀ ਉਹ ਕਿਵੇਂ ਸੰਭਾਲਦੇ ਨੇ, ਅੱਗੇ ਇਹਦੀ ਸਾਂਭ ਸੰਭਾਲ ਫਿਰ ਅਨਾਜ ਦੀ ਜਿਹੜੀ ਆ ਉਹ ਕਿਵੇਂ ਕਰਦੇ ਨੇ। ਬਹੁਤ ਬਹੁਤ ਸਵਾਗਤ ਹੈ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਤਿ ਸ਼੍ਰੀ ਅਕਾਲ ਵੀਰ ਜੀ।
ਜੀ ਆਇਆਂ ਨੂੰ ਜੀ।
ਹੋਰ
ਸਾਡੇ ਕੋਲ ਕਣਕ ਹੈ ਜੀ। ਇਹ ਕਣਕ ਅਸੀਂ ਇਹ ਬਿਨਾਂ ਕੋਈ ਸਪਰੇਅ ਕੀਤੇ ਕੀਟਨਾਸ਼ਕ, ਜਿਹੜਾ ਅੱਜ ਕੱਲ੍ਹ ਜ਼ਹਿਰ ਖਾ ਰਹੇ ਆ ਲੋਕੀ, ਅਸੀਂ ਇਹ ਪਿਛਲੇ ਸਾਲ ਜਿਹੜੀ ਕਣਕ ਤਿਆਰ ਕੀਤੀ ਸੀ 2 ਏਕੜ ਦੇ ਵਿੱਚ ਅਸੀਂ ਤਿਆਰ ਕੀਤੀ ਸੀ।
ਠੀਕ ਹੈ। ਹੂੰ ਹੂੰ ਜੀ,
ਇਹ ਇੱਕ ਜਿਵੇਂ ਆਪਾਂ ਕਹਿ ਦਿੰਦੇ ਹਾਂ Organic ਤਰੀਕੇ ਨਾਲ ਹੀ ਸਾਰੀ ਤਿਆਰ ਕੀਤੀ ਹੈ।
ਠੀਕ ਹੈ। ਇਹਦੇ 'ਚ ਕੋਈ ਜਿਹੜੇ ਆਪਣਾ ਬਾਹਰੀ ਰੇਹ ਸਪਰੇਅ ਹੈ ਕਿਸੇ ਤਰ੍ਹਾਂ ਦਾ, ਉਹ ਕੁਝ ਨਹੀਂ ਵਰਤਿਆ ਗਿਆ ਹੈਗਾ।
ਨਹੀਂ, ਇਹ ਆਪਾਂ ਨੇ ਜੀ ਇਹਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਸ਼ੁਰੂ ਦੇ ਵਿੱਚ ਖਾਦ ਪਾਉਂਦੇ ਆਪਾਂ, ਦੇਖੋ ਸਭ ਤੋਂ ਮੇਨ ਤਾਂ ਜ਼ੋਰ ਅੱਜ ਕੱਲ੍ਹ ਤਾਂ ਝਾੜ 'ਤੇ ਲੱਗਿਆ ਹੋਇਆ ਵੀ ਖਾਦ ਪਾਓ ਝਾੜ ਲਓ, ਪਰ ਆਪਾਂ ਨੇ ਉਹ ਥੋੜ੍ਹਾ ਹਟ ਕੇ ਸੋਚਿਆ ਉਸ ਤੋਂ।
ਹੂੰ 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 ਠੀਕ ਹੈ।
ਘੱਟੋ ਘੱਟ ਜੇ ਆਪਾਂ ਹੋਰ ਨਹੀਂ ਕੁਛ ਕਰ ਸਕਦੇ, ਆਪਣੇ ਵਾਸਤੇ ਤਾਂ ਕਰਕੇ ਦੇਖੀਏ।
ਹੂੰ ਬਿਲਕੁਲ ਬਿਲਕੁਲ।
ਆਪਾਂ ਨੇ ਇਹਦੇ ਵਿੱਚ ਰੂੜੀ ਦਾ ਰੇਹ ਪਾਇਆ ਜੀ।
ਠੀਕ ਹੈ।
ਰੂੜੀ ਦਾ ਰੇਹ ਪਾ ਕੇ ਉਸ ਤੋਂ ਬਾਅਦ ਜਿਹੜੇ Organic ਤਰੀਕੇ ਨਾਲ ਆਪਾਂ ਨੂੰ ਸਪਰੇਅ ਕੀਤੇ ਆ ਇਹਦੇ ਉੱਤੇ।
ਐਂ ਦੱਸੋ ਵੀ ਜਿਵੇਂ ਖੇਤ ਦੇ ਵਿੱਚ ਹੁਣ ਜਦੋਂ ਆਪਾਂ ਆਮ ਕਣਕ ਕਰਦੇ ਹਾਂ, ਆਮ ਜਿਹੜਾ 90-95% ਜਾਂ 99% ਜ਼ਿਮੀਂਦਾਰ ਸਾਡਾ ਕਰ ਰਿਹਾ ਹੈ ਹਨਾ, ਵੀ ਉਹ ਤਾਂ ਕਦੇ ਗੁੱਲੀ ਡੰਡੇ ਤੋਂ ਸਪਰੇਅ ਕਰਨੀ ਪੈ ਰਹੀ ਹੈ, ਕਦੇ ਹੋਰ ਕਿਸੇ ਚੀਜ਼ ਤੋਂ ਕਰਨੀ ਪੈ ਰਹੀ ਹੈ, ਉਹਦਾ ਤੁਸੀਂ ਮੁਕਾਬਲਾ ਕਿਸ ਤਰ੍ਹਾਂ ਕੀਤਾ, ਉਹ ਖੇਤ ਦੇ ਵਿੱਚ ਕਿਸ ਤਰ੍ਹਾਂ ਇਹਨੂੰ ਸਾਂਭਿਆ?
ਹਾਂਜੀ ਹਾਂਜੀ, ਇੱਦਾਂ ਜੀ, ਜਿਹੜਾ ਗੁੱਲੀ ਡੰਡਾ ਹੈਗਾ ਇਹ ਦੇਖੋ Punjab ਦੇ ਵਿੱਚ ਲਗਭਗ ਹਰ ਇੱਕ ਜਗ੍ਹਾ 'ਤੇ ਕਾਫੀ ਮਾਤਰਾ ਦੇ ਵਿੱਚ ਹੁੰਦਾ ਇਹ, ਤਕਰੀਬਨ ਹੁੰਦਾ ਜੀ।
ਹੂੰ ਤਕਰੀਬਨ ਹੈਗਾ। ਹੂੰ ਹੂੰ
ਅਤੇ ਉਹਦਾ ਹੋਣ ਦਾ ਫਸਲ ਨੂੰ ਨੁਕਸਾਨ ਵੀ ਕਾਫੀ ਹੁੰਦਾ ਜੀ।
ਹੂੰ ਬਿਲਕੁਲ।
ਇੱਕ ਤਾਂ ਸਾਡਾ ਜਿਹੜਾ ਖੇਤ ਸੀ, ਜਦੋਂ ਇਹ ਆਪਾਂ ਸ਼ੁਰੂ ਕੀਤੀ ਇਹ ਬੀਜਣੀ, ਉਸ ਤੋਂ ਪਹਿਲਾਂ ਅਸੀਂ ਇਹਨੂੰ ਪਾਣੀ ਦੇ ਕੇ ਨਾ ਜੀ, ਜਿਹੜਾ ਗੁੱਲੀ ਡੰਡਾ ਸੀ ਉਹ ਪਹਿਲਾਂ ਸਾਰਾ ਜੰਮ ਗਿਆ ਸੀ ਵਿੱਚ, ਅਸੀਂ ਉਹਨੂੰ ਵਾਹਤਾ ਸੀ।
ਹੂੰ ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੀ ਦੇਸੀ ਖਾਦਾਂ ਪਾਈਆਂ, ਇੱਕ ਗੰਡੋਏ ਵਾਲੀ ਖਾਦ ਕਹਿੰਦੇ ਹਾਂ ਆਪਾਂ, ਉਹ ਖਾਦ ਅਸੀਂ ਵਿੱਚ ਮਿਕਸ ਕੀਤੀ ਇਹਦੇ।
ਠੀਕ ਹੈ।
ਦੇਖੋ ਆਖਰਕਾਰ ਬੀਜ ਰਹਿ ਜਾਂਦਾ ਕਿਤੇ ਨਾ ਕਿਤੇ ਗੁੱਲੀ ਡੰਡੇ ਵਾਲਾ, ਹੈ ਨਾ, ਉਹ ਰਹਿ ਗਿਆ ਸੀ ਵਿੱਚ।
ਹੂੰ
ਜਦੋਂ ਇਹ ਫਿਰ ਫਸਲ ਥੋੜ੍ਹੀ ਵੱਡੀ ਹੋਈ, ਅਸੀਂ ਨਾਲ 4 ਬੰਦੇ ਵਿੱਚ ਲੇਬਰ ਵਾਲੇ ਲਾ ਕੇ ਜਿੱਥੇ ਜਿੱਥੇ ਗੁੱਲੀ ਡੰਡਾ ਉਹਦੇ ਵਿੱਚ ਹੈਗਾ ਸੀ ਉਹ ਸਾਰਾ ਅਸੀਂ ਹੱਥਾਂ ਨਾਲ ਕਢਾਇਆ ਜੀ।
ਹੂੰ ਹੂੰ
ਅਸੀਂ ਕੋਈ ਸਪਰੇਅ ਨਹੀਂ ਕੀਤੀ ਉਸ 'ਤੇ।
ਠੀਕ ਹੈ।
ਹਾਂਜੀ ਹਾਂ।
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਦੂਜੀ ਜਿਹੜੀ ਸਪਰੇਅ ਹੈ ਉਹ ਆਪਾਂ ਨਾ ਕਰੀਏ, ਪਰ ਫਿਰ ਵੀ ਮਿਹਨਤ ਤਾਂ ਕਰਨੀ ਪੈਂਦੀ ਹੈ ਇਹਦੇ 'ਚ, ਹੈ ਨਾ?
ਦੇਖੋ ਜੇ ਆਪਾਂ ਨੇ
ਵੀ ਮਿਹਨਤ ਜ਼ਿਆਦਾ ਹੈ, ਬੰਦੇ ਸਪੈਸ਼ਲ ਆਪਾਂ ਲੇਬਰ ਲਾ ਕੇ ਉਹ ਆਪਾਂ ਨੂੰ ਪਟਾਉਣਾ ਪਿਆ ਜੜੋਂ।
ਜੜੋਂ ਪਟਾਉਣਾ ਪਿਆ ਜੀ, ਦੇਖੋ ਮਿਹਨਤ ਤਾਂ ਕਰਨੀ ਪੈਂਦੀ ਹੈ ਜੀ। ਹੁਣ ਜੇ ਆਪਾਂ ਨੇ ਕੋਈ ਬਿਮਾਰੀ ਤੋਂ ਬਚਾਉਣਾ ਕਿਸੇ ਚੀਜ਼ ਨੂੰ, ਹੈ ਨਾ, ਆਪਾਂ ਆਪਣੇ ਸਰੀਰ ਨੂੰ ਬਿਮਾਰੀ ਤੋਂ ਬਚਾਉਣਾ ਹੋਵੇ, ਸਵੇਰੇ ਉੱਠ ਕੇ ਆਪਾਂ ਸੈਰ ਕਰਦੇ ਹਾਂ, ਮਿਹਨਤ ਤਾਂ ਆਪਾਂ ਨੂੰ ਉਹਦੇ ਵਾਸਤੇ ਵੀ ਕਰਨੀ ਪੈਂਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅੱਛਾ ਸਰਪੰਚ ਸਾਹਿਬ, ਫਿਰ ਜਦੋਂ ਹੁਣ ਆਪਾਂ ਇਹਨੂੰ ਘਰੇ ਲਿਆਏ ਤੇ ਇੱਕ ਗੱਲ ਮੈਂ ਇੱਥੇ ਪੁੱਛਣਾ ਚਾਹੁੰਦਾ ਵੀ ਇਹਦੇ 'ਚ ਝਾੜ 'ਚ ਕਿੰਨਾ ਕੁ ਫਰਕ ਪਿਆ?
ਦੇਖੋ ਜੀ, ਮੇਨ ਤਾਂ ਗੱਲ ਇਹ ਹੈ, ਆਪਾਂ ਨੇ ਮਿਹਨਤ ਕੀਤੀ ਸੀ ਬਹੁਤ ਵਧੀਆ। ਮੈਨੂੰ ਤਾਂ ਜ਼ੋਰ ਲਾ ਕੇ ਵੱਧ ਤੋਂ ਵੱਧ ਜੇ ਆਪਾਂ ਕਹਿ ਲਈਏ ਵੀ ਆਮ 25 ਕੁਇੰਟਲ ਹੁੰਦੇ ਆ ਤਾਂ ਆਪਣੇ ਕੋਲ 17 18 ਦੀ ਐਵਰੇਜ ਪੈ ਗਈ।
ਠੀਕ ਹੈ।
ਕਿੱਲੇ ਪਿੱਛੇ 5-7 ਕੁਇੰਟਲ ਘਟੇ ਆ, ਮਿਹਨਤ ਜ਼ਰੂਰ ਦੁੱਗਣੀ ਤਿੱਗਣੀ ਹੋਈ ਹੈ।
ਠੀਕ ਹੈ।
ਠੀਕ ਹੈ ਜੀ। ਝਾੜ ਦੇ ਵਿੱਚ ਤਾਂ ਫਰਕ ਦੇਖੋ, ਹੁਣ ਇੱਕ ਚੀਜ਼ ਤਾਂ ਤੁਸੀਂ ਸਪਰੇਅ ਕਰਤਾ, ਉੱਤੇ ਡਾਈ ਪਾਤਾ, ਯੂਰੀਆ ਪਾਤਾ, ਹਨਾ, ਫਿਰ ਹੋਰ 100 ਤਰ੍ਹਾਂ ਦੀਆਂ ਸਪਰੇਹਾਂ ਆਉਂਦੀਆਂ ਨੇ ਜੀ, ਉਹ ਕਰੋ। ਨਹੀਂ, ਆਪਾਂ ਨੇ ਉਸ ਤੋਂ ਬਚਾਅ ਰੱਖਿਆ ਆਪਣਾ ਵੀ ਕੋਈ ਗੱਲ ਨਹੀਂ, 5 ਕੁਇੰਟਲ ਘੱਟ ਹੋ ਜਾਣਗੇ, 7 ਕੁਇੰਟਲ ਹੋ ਜਾਣ। ਮੇਰਾ ਤਾਂ ਆਈਡੀਆ ਸੀ ਜੇ ਅੱਧ ਵੀ ਹੋ ਗਿਆ, ਜੇ 25 ਨਿਕਲਦੇ ਆ, 12.5 ਵੀ ਨਿਕਲ ਗਏ ਤਾਂ ਵੀ ਬਹੁਤ ਹੈ।
ਮਤਲਬ ਕਿ ਤੁਹਾਡਾ ਇਹ 17 18 ਕੁਇੰਟਲ ਨਿਕਲੀ ਹੈ ਕਿੱਲੇ 'ਚ।
ਹਾਂ, 17 ਕੁਇੰਟਲ ਲਗਭਗ ਏਕੜ ਦੇ ਵਿੱਚੋਂ ਇਹਦੀ ਐਵਰੇਜ ਆਪਾਂ ਨੂੰ ਪਈ ਹੈ।
ਠੀਕ ਹੈ। ਠੀਕ ਹੈ ਸਰਪੰਚ ਸਾਹਿਬ, ਫਿਰ ਚੱਲ ਹੁਣ ਇਹ ਘਰੇ ਆ ਗਈ ਆਪਣੇ।
ਹਾਂਜੀ।
ਘਰੇ ਆ ਕੇ ਫਿਰ ਇਹਨੂੰ ਸਟੋਰੇਜ ਕਰਨ ਵਾਸਤੇ ਫੇਰ ਤਾਂ ਸਲਫਾਸ ਪਾਉਂਗੇ ਕਿ ਫੇਰ ਵੀ ਨਹੀਂ ਪਾਉਂਦੇ?
ਉਹ ਨਹੀਂ ਨਹੀਂ ਜੀ, ਕੀਟਨਾਸ਼ਕ ਖੇਤ 'ਚ ਪਾਣੇ ਸੀ, ਉੱਥੇ ਤਾਂ ਆਪਾਂ ਨੇ ਪਾਏ ਨਹੀਂ।
ਹਾਂ, ਉਹੀ ਗੱਲ ਕਹਿ ਰਿਹਾ ਵੀ ਫੇਰ ਤਾਂ ਪਾਉਂਗੇ ਹੁਣ ਤਾਂ, ਹੁਣ ਕੀ ਤੇ ਕਿਵੇਂ ਬਚਾਓਗੇ ਫਿਰ?
ਹਾਂ, ਨਾ ਜੀ ਨਾ, ਨਾ। ਦੇਖੋ ਹੁਣ ਇੱਕ ਵਾਰ ਤਾਂ ਆਪਾਂ ਨੇ ਪਹਿਲਾਂ ਇਹਦੇ ਵਿੱਚ ਲਸਣ, ਜੋ ਆਯੁਰਵੈਦਿਕ ਤਰੀਕੇ ਨਾਲ ਆਪਾਂ ਕਹਿੰਦੇ ਹਾਂ ਸਭ ਤੋਂ ਵਧੀਆ।
ਹਾਂ, ਅੱਛਾ, ਠੀਕ ਹੈ, ਉਹ ਤੁਸੀਂ ਤਾਂ ਹੀ ਰੱਖਿਆ ਹੋਇਆ ਪਿੱਛੇ ਇਹ।
ਹਾਂ, ਆਹ ਦੇਖੋ ਲਸਣ ਪਿਆ ਜੀ, ਨਿੰਮ ਦੇ ਪੱਤੇ, ਆਹ ਦੇਖੋ ਨਿੰਮ, ਆਹ ਮਾਚਿਸ।
ਠੀਕ ਹੈ, ਠੀਕ ਹੈ,
ਹੁਣ ਅੱਜ ਫੇਰ ਅਸੀਂ ਕੁਛ ਥੈਲੇ ਲੱਗੇ ਸੀ ਕਰਨ, ਸਾਫ਼ ਸਫਾਈ ਕੀਤੀ ਸੀ। ਆਹ ਮਾਚਿਸ ਦੀ ਡੱਬੀ, ਇੱਕ ਥੈਲੇ ਦੇ ਵਿੱਚ ਡੱਬੀ ਪਾਣੀ ਹੈ ਇੱਕ।
ਠੀਕ ਹੈ। ਨਹੀਂ, ਮਾਚਿਸ ਤਾਂ ਨਾਲੇ ਕਹਿੰਦੇ ਹੁੰਦੇ ਆ, ਉਹ ਸਾਡੇ ਵਾਲੇ ਗੁਰਪ੍ਰੀਤ ਨੇ ਪਾਈ ਸੀ, ਉਹ ਕਹਿੰਦਾ ਮਾਚਿਸ ਨਾਲ ਫਰਕ ਪਿਆ ਨਹੀਂ, ਇਕੱਲੀ ਮਾਚਿਸ ਪਾਈ ਆ ਉਹਨੇ।
ਨਹੀਂ, ਇਕੱਲੀ ਮਾਚਿਸ ਨਾ, ਦੇਖੋ ਜੀ, ਆਹ ਦੇਖੋ ਹੁਣ ਇਹ ਨਿੰਮ ਹੈ, ਠੀਕ ਹੈ, ਇਹ ਲਸਣ ਪਿਆ ਹੈ।
ਹਾਂ ਹਾਂ,
ਹੁਣ ਇੱਕ ਇੱਕ ਆਪਾਂ ਨੇ ਗੰਢੀ ਇਹਦੀ ਪਾਣੀ ਹੈ।
ਅੱਛਾ, ਨਹੀਂ ਇਹਨੂੰ ਛਿੱਲ ਕੇ ਪਾਵਾਂਗੇ ਜਾਂ?
ਨਹੀਂ ਨਹੀਂ ਨਹੀਂ, ਆਹ ਦੇਖੋ ਸਾਬਤ ਹੀ ਇਦਾਂ ਹੀ ਆਪਾਂ ਨੇ ਇਹਨੂੰ ਚੱਕ ਕੇ ਇਹਨੂੰ ਤੋੜ, ਹਾਂ ਇਦਾਂ ਹੀ ਆਪਾਂ ਨੇ ਉਹਦੇ ਵਿੱਚ ਪਾ ਦੇਣੀ ਹੈ।
ਅੱਛਾ, ਪੂਰੀ ਇਕੱਠੀ ਐਂ ਪਾ ਦੇਣੀ ਹੈ। ਅੱਛਾ, ਠੀਕ ਹੈ,
ਠੀਕ ਹੈ। ਤੇ ਆਹ ਨਿੰਮ ਪਿਆ, ਨਿੰਮ ਦੀਆਂ ਪੱਤੀਆਂ ਤੋੜ ਕੇ ਉਹ ਥੈਲੇ ਦੇ ਵਿੱਚ, ਇੱਕ ਥੈਲੇ ਦੇ ਵਿੱਚ ਲਗਭਗ ਤੁਸੀਂ 20 30 50 ਗ੍ਰਾਮ ਨਿੰਮ ਦੇ ਪੱਤੇ, ਇੱਕ ਇਹ ਮਾਚਿਸ ਤੇ ਨਾਲ ਇਹ ਲਸਣ।
ਠੀਕ ਹੈ, ਠੀਕ ਹੈ। ਅੱਛਾ ਸਰਪੰਚ ਸਾਹਿਬ, ਇਹ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਥੈਲਾ ਅੱਧਾ ਜਿਹਾ ਹੋ ਗਿਆ, ਹੁਣ ਇਹਦੇ ਵਿੱਚ ਆਮ ਬੰਦੇ ਜਿਵੇਂ ਅਸੀਂ ਹੋਈਏ, ਇਹ ਤਾਂ ਸਲਫਾਸ ਦੀ ਪੁੜੀ ਸੁੱਟ ਦਾਂਗੇ ਇੱਥੇ ਜੇ।
ਹਾਂਜੀ ਹਾਂਜੀ। ਨਹੀਂ ਨਹੀਂ, ਆਹ ਦੇਖੋ ਸਲਫਾਸ ਦੀ ਥਾਂ ਤੇ ਆਪਾਂ ਨੇ ਤਿੰਨ ਚੀਜ਼ਾਂ ਯੂਜ਼ ਕਰਨੀਆਂ ਨੇ। ਨੰਬਰ 1 ਆ ਦੇਖੋ ਨਿੰਮ ਆਪਾਂ ਨੇ ਆ ਵਿੱਚ ਪਾਤਾ ਹਨਾ, ਇਹਦੇ ਵਿੱਚ ਦੱਬਤਾ ਕਣਕ ਦੇ ਵਿੱਚ, ਨਾਲ ਆਪਾਂ ਨੇ ਮਾਚਿਸ ਪਾਤੀ, ਐਂ ਹੀ ਰੱਖਤੀ, ਨਾਲ ਆਪਾਂ ਨੇ ਲਸਣ ਪਾਤਾ।
ਅੱਛਾ, ਠੀਕ ਹੈ, ਠੀਕ ਹੈ, ਐਂ ਹੀ ਰੱਖ ਦੇਣੀ ਹੈ।
ਠੀਕ ਹੈ।
ਠੀਕ ਹੈ,
ਉਸ ਤੋਂ ਬਾਅਦ ਹੁਣ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਪਾਓ ਭਾਈ, ਪਾਓ ਪਾਓ ਕਰੋ, ਇਹ ਕੰਪਲੀਟ ਕਰੋ ਇਹਨੂੰ। ਆਹ ਦੇਖੋ ਹੁਣ ਇਹਦੇ ਉੱਤੇ ਪੈ ਗਿਆ।
ਠੀਕ ਹੈ।
ਇਹ ਭਰ ਕੇ ਆਪਾਂ ਨੇ ਇਹਨੂੰ, ਇਹ ਲਿਫਾਫੇ ਲੋਕੀ ਤਾਂ ਆਮ ਤਾਂ ਢੋਲ 'ਚ ਪਾਉਂਦੇ ਆ ਨਾ, ਹਨਾ।
ਹੂੰ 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 ਹੂੰ।
ਢੋਲ ਦੇ ਵਿੱਚ ਕੀ ਹੁੰਦਾ, ਫਿਰ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਹਵਾ ਚਲੀ ਜਾਂਦੀ ਹੈ, ਹਨਾ, ਨੁਕਸਾਨ ਹੋਣ ਦਾ ਖਤਰਾ ਹੈ।
ਹਾਂ ਹਾਂ ਹਾਂ।
ਆਹ ਦੇਖੋ ਇਹਨੂੰ ਆਪਾਂ ਨੇ ਪੂਰਾ ਇੱਦਾਂ ਪੈਕ ਕੀਤਾ ਇੱਥੋਂ,
ਹੂੰ,
ਇਹਨੂੰ ਪੈਕ ਕਰਕੇ ਆਹ ਦੇਖੋ ਇਹਦੇ ਵਿੱਚ ਆਪਾਂ ਨੇ ਕੱਢ ਕੇ ਇਹਨੂੰ, ਆਹ ਦੇਖੋ ਇੱਥੇ ਹੁਣ ਇਹ ਟਾਈਟ ਹੋ ਗਿਆ, ਇਹ ਪੂਰਾ ਹੁਣ ਟਾਈਟ ਹੋ ਗਿਆ, ਇਹਦੇ ਵਿੱਚ ਹਵਾ ਦਾ ਕੋਈ ਚਾਂਸ ਨਹੀਂ ਹੈਗਾ ਵੀ ਹਵਾ ਜਾਏਗੀ।
ਠੀਕ ਹੈ,
ਹੁਣ ਆਪਾਂ ਨੇ ਕੀ ਕਰਨਾ, ਇਹ ਲਿਫਾਫੇ ਨੂੰ ਚੱਕ ਕੇ ਨਾਰਮਲ ਆਪਾਂ ਜਿਵੇਂ ਕੋਈ ਫੀਡ ਵਾਲਾ ਥੈਲਾ, ਭਾਵੇਂ ਕੋਈ ਚੀਨੀ ਵਾਲਾ ਥੈਲਾ ਖਾਲੀ ਹੈ ਨਾ, ਉਹ ਥੈਲਿਆਂ ਦੇ ਵਿੱਚ ਪਾ ਕੇ ਆਪਾਂ ਨੇ ਇਹਨੂੰ ਬੰਨ੍ਹ ਕੇ ਇੱਕ ਪਾਸੇ ਰੱਖ ਦੇਣਾ ਹੈ।
ਠੀਕ ਹੈ, ਠੀਕ ਹੈ ਜੀ। ਹਾਂ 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 ਹਾਂ, ਠੀਕ ਹੈ। ਫਿਰ ਮਤਲਬ ਇਹ ਹੁਣ ਇਹਦੇ ਜਦ ਤੱਕ ਹਵਾ ਨਹੀਂ ਇਹਦੇ ਵਿੱਚ ਲੱਗਦੀ ਉਦ ਤੱਕ ਇਹ ਸੇਫ ਪਿਆ, ਚਾਹੇ 2-3 ਸਾਲ ਪਿਆ ਰਹੇ।
ਹਾਂ ਬਿਲਕੁਲ, ਜਿਵੇਂ ਮਰਜ਼ੀ ਪਿਆ ਰਹੇ ਜੀ, ਬਿਲਕੁਲ।
ਠੀਕ ਹੈ।
ਕਿਉਂਕਿ ਹੁਣ ਜੇ ਆਪਾਂ ਤੁਸੀਂ ਸਲਫਾਸ ਦੀ ਗੱਲ ਕੀਤੀ ਸੀ, ਹੁਣ ਲੋਕੀ ਕੀ ਕਰਦੇ ਆ, ਪਹਿਲੀ ਗੱਲ ਤਾਂ ਭਾਜੀ ਮੈਨੂੰ ਨਾ ਮੇਰੇ ਖਿਆਲ ਮੈਂ ਮਹਾਰਾਸ਼ਟਰ ਤੱਕ ਜਾਂਦਾ, ਕੰਬਾਈਨਾਂ ਮੇਰੇ ਕੋਲ ਦੇਖੋ ਸਾਹਮਣੇ ਖੜੀਆਂ ਨੇ ਕੰਬਾਈਨਾਂ, ਕੰਬਾਈਨਾਂ ਚਲਾਉਂਦੇ ਅਸੀਂ।
ਹਾਂ। ਹੂੰ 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 ਹੂੰ
ਤੁਸੀਂ ਵਿਸ਼ਵਾਸ ਕਰਿਓ, ਘੱਟੋ ਘੱਟ 1000 ਕਿਸਾਨ ਨਾਲ ਮੇਰਾ ਵਾਹ ਪੈਂਦਾ ਸਾਲ 'ਚ।
ਹਾਂ, ਇੱਕ ਗੱਲ ਮੈਂ ਇਹ ਪੁੱਛਣੀ ਵਿੱਚੋਂ, ਸੌਰੀ, ਜਿਵੇਂ ਕਹਿੰਦੇ ਹੁੰਦੇ ਆ ਵੀ ਇੱਕ MP ਦੀ ਤੇ ਇੱਕ ਮੇਰੇ ਖਿਆਲ ਕਹਿੰਦੇ ਹੁੰਦੇ ਆ ਵੀ ਮਹਾਰਾਸ਼ਟਰ ਦੀ ਕਣਕ, ਉਹ ਵਧੀਆ ਕਣਕ ਹੈ, ਹਨਾ?
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਵੀ ਇਹ ਕਣਕ ਆਪਣੀ ਉਹਦੇ ਨਾਲੋਂ ਵੀ ਵਧੀਆ ਚ ਹੈ ਜਾਂ ਕਿਵੇਂ ਦੀ ਗੱਲ ਹੈ ਇਹ? ਉਹ ਤੁਸੀਂ ਦੇਖੋ 2000 ਕਿਲੋਮੀਟਰ ਏਰੀਆ 'ਚ ਤੁਸੀਂ ਕੰਬਾਈਨਾਂ ਲੈ ਕੇ ਜਾਂਦੇ ਹੋ, ਤੁਹਾਨੂੰ ਇਹਦਾ ਤਜਰਬਾ ਬਹੁਤ ਹੈ।
ਦੇਖੋ ਜੀ, ਪਤਾ ਕੀ ਹੁੰਦਾ, ਉਹ ਘਰ ਦਾ ਜੋਗੀ ਜੋਗ ਨਹੀਂ, ਬਾਹਰ ਦਾ ਜੋਗੀ ਸਿੱਧ, ਉਹ ਵਾਲੀ ਗੱਲ ਇੱਥੇ ਲਾਗੂ ਹੁੰਦੀ ਹੈ।
ਹੂੰ। ਹਾਂ ਹਾਂ। ਅੱਛਾ ਜੀ।
ਹੁਣ ਅਸੀਂ ਜਾਂਦੇ ਹਾਂ MP ਦੇਖਦੇ ਹਾਂ, ਮਹਾਰਾਸ਼ਟਰ ਜਾਂਦੇ ਹਾਂ, ਤੇ ਉੱਥੇ ਜਾ ਕੇ ਮੈਂ ਕਹਿੰਦਾ ਉਹ ਸਾਡੇ ਨਾਲੋਂ ਵੱਧ ਸਪਰੇਅ ਹੁੰਦਾ ਉਸ 'ਤੇ।
ਹੂੰ।
ਦੇਖੋ ਮੈਂ ਸਾਰੇ, ਮੈਨੂੰ ਨਹੀਂ ਪਤਾ ਹੁਣ ਸਾਰੇ ਕਰਦੇ ਨਹੀਂ ਕਰਦੇ ਆ, ਪਰ ਅਸੀਂ ਜਿੰਨੇ ਕੁ ਉੱਥੇ ਦੇਖਦੇ ਹਾਂ ਉਹਨਾਂ ਨੂੰ ਵੀ ਝਾੜ ਚਾਹੀਦਾ।
ਅੱਛਾ। ਹੂੰ ਹੂੰ।
ਉਹ ਕਹਿੰਦੇ ਝਾੜ ਵਧਾਉਣਾ ਅਸੀਂ, ਤੇ ਬਿਜ਼ਨਸ ਹੈ।
ਉਹ ਬਿਜ਼ਨਸ ਹੈ ਇੱਕ, ਹਨਾ?
ਤੁਸੀਂ ਇੱਕ ਹੋਰ ਦੇਖਿਓ, 1000 ਕਿਸਾਨ ਕੋਲ ਜੇ ਮੈਂ ਸਾਲ ਦੇ ਵਿੱਚ ਜਾਂਦਾ ਕੰਬਾਈਨ ਲੈ ਕੇ, ਹਨਾ, ਮੈਨੂੰ ਭਾਜੀ ਅੱਜ ਤੱਕ ਇੱਕ ਵੀ ਇਹੋ ਜਿਹਾ ਜ਼ਿਮੀਂਦਾਰ ਨਹੀਂ ਮਿਲਿਆ ਕਿਸਾਨ ਭਾਈ ਆਪਣਾ ਜਿਹੜਾ ਕਹੇ ਯਾਰ ਮੇਰੇ 2 ਵਿੱਘੇ ਲੱਗ ਬੀਜੇ ਹੋਏ ਆ, ਇਹ ਬਿਨਾਂ ਰੇਹ ਦਵਾਈ ਤੋਂ ਮੇਰੇ ਘਰ ਵਾਸਤੇ ਇਹ ਕੱਢ ਦੇ।
ਹੂੰ ਹੂੰ। ਅੱਛਾ ਜੀ।
ਕੋਈ ਵੀ ਨਹੀਂ ਜੀ। ਉਹ MP ਵਾਲੇ ਹੁਣ ਇੱਥੇ ਸਾਡੇ ਕੀ, ਦੇਖੋ ਮੈਂ ਨਹੀਂ ਕਹਿੰਦਾ ਮਾੜੀ ਵਾਲੀ ਮਾੜੀ ਹੈ ਚੰਗੀ ਹੈ, ਮੈਨੂੰ ਨਹੀਂ ਪਤਾ ਨਾ ਆਪਾਂ ਨੂੰ ਉਹਦਾ ਕੋਈ ਹੈ ਨਾ ਆਪਾਂ ਨੇ ਲਈਏ ਕਦੇ, ਪਰ ਉਹਦਾ ਰੰਗ ਦੇਖ ਕੇ ਕਹਿੰਦੇ ਇਹ ਲਾਲ ਜ਼ਿਆਦੇ ਹੈ ਫਲਾਣਾ ਆ ਪਈ ਹੈ, ਦੇਖੋ ਤੁਸੀਂ
ਹੂੰ ਹੂੰ ਹੂੰ। ਸੁਰਖ ਹੈ, ਸਹੀ ਗੱਲ ਹੈ।
ਕੱਲਾ ਕੱਲਾ ਦਾਣਾ ਐ ਮੋਤੀਆਂ ਵਾਂਗੂ ਪਿਆ ਹੈ ਹਨਾ।
ਬਿਲਕੁਲ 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 ਬਿਲਕੁਲ।
ਇਹਦੀ ਘੱਟੋ ਘੱਟ ਭਰੋਸਾ ਤਾਂ ਹੈਗਾ ਸਾਨੂੰ ਵੀ ਇਸ ਤੇ ਨਹੀਂ ਹੈਗਾ।
ਹੂੰ
ਹੁਣ MP ਵਾਲੀ ਕੀ ਹੈ, ਉਹਦੇ ਵਿੱਚ ਕਿੰਨੀ ਕੁ ਖਾਦ ਪਾਈ ਹੋਈ ਹੈ, ਕਿੰਨੇ ਕੁ ਸਪਰੇਅ ਕੀਤਾ ਹੋਇਆ, ਆਪਾਂ ਨੂੰ ਕੀ ਪਤਾ ਹੈ।
ਹੂੰ ਹੂੰ ਹੂੰ।
ਉਹ ਕਹਿਣ ਦੇ ਵਿੱਚ ਇਹ ਵੀ MP ਵਾਲੀ ਹੈ।
ਇਹ Organic ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਸ਼ੁੱਧ ਕਣਕ ਹੈ ਕੁਦਰਤੀ, ਇਹਦਾ ਫਾਇਦਾ ਕੀ ਹੈ?
ਦੇਖੋ ਜੀ, ਫਾਇਦਾ ਤਾਂ ਇਹ ਹੈ ਸਾਹਿਬ ਸਿੰਘ ਜੀ ਵੀ ਲੋਕੀ ਪਹਿਲੀ ਗੱਲ ਤਾਂ ਫਾਇਦਾ ਦੇਖਦੇ ਆ ਝਾੜ ਵਾਲੇ ਪਾਸੇ ਨੂੰ, ਹਨਾ, ਉਹ ਝਾੜ ਵੱਧ ਦਿੰਦੀ ਹੈ, ਝਾੜ ਘੱਟ ਦਿੰਦੀ ਹੈ, ਇੱਥੇ ਦਾ ਨੁਕਸਾਨ ਹੈ।
ਹੂੰ ਹੂੰ ਹੂੰ।
ਪਰ ਦੂਜੇ ਪਾਸੇ ਸਰੀਰਕ ਨੂੰ ਜਿਹੜੀ ਲਾਭ ਤੇ ਹਾਨੀਆਂ ਮੇਨ ਤਾਂ ਇਹੀ ਹੁੰਦਾ ਨਾ, ਫਾਇਦਾ ਤੇ ਨੁਕਸਾਨ, ਮੁੱਦੇ ਦੀ ਗੱਲ ਤਾਂ ਇਹ ਹੈ।
ਬਿਲਕੁਲ। ਹੂੰ। ਹਾਂ ਹਾਂ ਹਾਂ, ਮੁੱਦੇ ਦੀ ਗੱਲ ਇਹ ਹੈ। ਹੂੰ
ਹੁਣ ਇਹਦੇ ਵਿੱਚ ਜਦੋਂ ਨਾ ਕੋਈ ਰੇਹ ਨਾ ਸਪਰੇਅ, ਠੀਕ ਹੈ ਨਾ, ਨਾ ਕੋਈ ਹੋਰ ਅਲੱਗ ਆਪਾਂ ਨੇ ਪਾਇਆ, ਤਾਂ ਇਹਦੇ ਵਿੱਚ ਜ਼ਹਿਰ ਵਾਲਾ ਤਾਂ ਕੋਈ ਹੈ ਹੀ ਨਹੀਂ।
ਹੂੰ ਹੂੰ
ਜਿਹੜਾ ਉਹ ਹੁਣ ਜ਼ਹਿਰ ਵਾਲੀ ਹੈ ਉਹਨੇ ਸਰੀਰ ਦੇ ਵਿੱਚ ਜਾਏਗਾ, ਦੇਖੋ ਭਾਵੇਂ ਉਹ ਇੱਕ ਇੱਕ ਦਾਣੇ ਤੇ ਕਰਕੇ ਆਪਣੇ ਅੰਦਰ ਜਾਣਾ ਹੈ, ਉਹ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਨੁਕਸਾਨ ਤਾਂ ਦੇਖੋ ਹੈਗਾ ਹੀ ਹੈ।
ਹੂੰ
ਤੁਸੀਂ ਦੇਖੋ ਕੈਂਸਰ ਵਾਲੀਆਂ ਟ੍ਰੇਨਾਂ ਸਪੈਸ਼ਲ ਚੱਲਦੀਆਂ ਨੇ, ਉਹ ਅਸੀਂ ਦੋ ਚੀਜ਼ਾਂ ਸਭ ਤੋਂ ਵੱਧ ਯੂਜ਼ ਕਰਦੇ ਹਾਂ ਦੇਖੋ ਜ਼ਿੰਦਗੀ 'ਚ, ਸਭ ਤੋਂ ਵੱਧ ਪਾਣੀ, ਦੂਜੇ ਨੰਬਰ 'ਤੇ ਅਨਾਜ।
ਹੂੰ, ਬਿਲਕੁਲ। ਹੂੰ ਹੂੰ। ਅਨਾਜ।
ਠੀਕ ਹੈ, ਪਾਣੀ ਸਾਡਾ ਪਹਿਲੇ ਤੁਹਾਨੂੰ ਪਤਾ Punjab ਦਾ ਸਾਰਾ ਕਾਲਾ ਹੋ ਚੁੱਕਿਆ ਹੈ ਨਾ, ਖਰਾਬ ਹੋ ਚੁੱਕਿਆ ਹੈ, ਤੇ ਦੂਜੇ ਪਾਸੇ ਜਿਹੜਾ ਅਨਾਜ ਅਸੀਂ ਤਿੰਨੇ ਟਾਈਮ ਖਾਂਦੇ ਹਾਂ, ਉਹ ਸਾਡਾ ਰੇਹ ਦਵਾਈਆਂ ਪਾ ਪਾ ਕੇ ਅਸੀਂ ਉਹ ਖਤਮ ਕਰ ਲਿਆ, ਨੁਕਸਾਨ ਤਾਂ ਸਾਨੂੰ ਹੋਣਾ ਹੀ ਹੈ।
ਹੂੰ। ਸਹੀ ਗੱਲ ਹੈ। ਹੂੰ। ਬਿਲਕੁਲ।
ਇਸ ਕਰਕੇ ਜਿਹੜੀ ਆਪਾਂ ਬਿਨਾਂ ਰੇਹ ਦਵਾਈ ਤੋਂ ਕਣਕ ਖਾਂਦੇ ਹਾਂ, ਉਹਦੇ ਆਪਾਂ ਨੂੰ ਫਾਇਦੇ ਹੀ ਫਾਇਦੇ ਆ, ਨੁਕਸਾਨ ਕੋਈ ਨਹੀਂ।
ਅੱਛਾ, ਇੱਕ ਗੱਲ ਹੋਰ ਸਰਪੰਚ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਵੀ 2 ਏਕੜ 'ਚ ਕੀਤੀ ਹੈ, ਤੁਹਾਡੇ ਕੋਲ ਤਕਰੀਬਨ 25-30 ਕੁਇੰਟਲਾਂ ਦੇ ਹੋਊਗੇ, ਹਨਾ?
ਹਾਂਜੀ ਹਾਂ ਬਿਲਕੁਲ, ਲਗਭਗ ਮੇਰੇ ਕੋਲ ਹਾਂ 35 ਕੁਇੰਟਲ ਲਗਭਗ ਹੋ ਗਏ ਸੀ।
34-35 ਕੁਇੰਟਲ ਕਹਿ ਰਹੇ ਹੋ। ਇਹ ਫਿਰ ਆਪਣੇ ਆਪਣੇ ਜੋਗੀ ਹੈ ਜਾਂ ਕਿਸੇ ਮਾਤੜ ਨੂੰ ਵੀ ਵੇਚ ਦੋਗੇ?
ਨਹੀਂ ਨਹੀਂ, ਉਹ ਦੇਖੋ ਪਤਾ ਕੀ ਹੈ ਜੀ, ਅੱਜ ਕਿਸਾਨ ਵੀ ਇੱਕ ਵਪਾਰੀ ਹੀ ਹੈ, ਠੀਕ ਹੈ ਨਾ?
ਹੈ। ਹਾਂ।
ਕਿਸਾਨ ਵੀ ਇੱਕ ਵਪਾਰੀ ਹੈ, ਜੇ ਉਹਨੂੰ ਵਪਾਰ ਸਮਝ ਕੇ ਕੰਮ ਕਰੇਗਾ ਤਾਂ ਹੀ ਆਪਣੇ ਬੱਚੇ ਪਾਲ ਸਕਦਾ, ਨਹੀਂ ਤਾਂ ਮਹਿੰਗਾਈ ਦੇ ਟਾਈਮ ਦੇ ਵਿੱਚ ਹੈ ਨਾ ਕੁਛ ਨਹੀਂ ਹੈਗਾ।
ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਮੇਰੇ ਕੋਲ ਤਾਂ ਘਰੇ ਖਾਣ ਵਾਸਤੇ ਸਾਡਾ ਜਿੰਨਾ ਕੁ ਪਰਿਵਾਰ ਹੈ, 5-7 ਕੁਇੰਟਲ 10 ਕੁਇੰਟਲ ਲੱਗਦੇ ਆ, ਉਹ ਅਸੀਂ 10 ਕੁਇੰਟਲ ਆਪਣੇ ਅਲੱਗ ਰੱਖੇ ਹੋਏ ਆ।
ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਜਿਹੜੀ ਹੈਗੀ ਹੈ ਵਿੱਚ ਇੱਕ ਦੋ ਭਰਾ ਮੇਰੇ ਕੋਲ ਆਏ ਸੀ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਹੈ। ਦੇਖੋ ਹਰ ਇੱਕ ਵਾਸਤੇ ਤਾਂ ਕਾਲਾ ਅੱਖਰ ਮੱਝ ਬਰਾਬਰ ਹੁੰਦਾ, ਜਿਵੇਂ ਕਹਿ ਦਿੰਦੇ ਆ ਹਨਾ, ਵੀ ਕੁਛ ਮੇਰੇ ਕੋਲ ਮੈਂ 2-4 ਕੁਇੰਟਲ ਦੇ ਦੇ ਆ, ਹੁਣ ਮੇਰੇ ਕੋਲ ਲਗਭਗ 15-18 ਕੁ ਕੁਇੰਟਲ ਬਚੀ ਹੋਈ ਹੈ, ਇਹ ਆਪਾਂ ਹੁਣ ਅੱਗੇ ਸੇਲ ਕਰ ਦੇਣੀ ਹੈ ਜੀ।
ਆਹੋ, ਜਿਹਨੂੰ ਪਤਾ ਹੈ ਮਤਲਬ, ਹਾਂ, ਬਿਲਕੁਲ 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 ਬਿਲਕੁਲ। ਠੀਕ ਹੈ। ਤੇ ਇਹਦਾ ਸੇਲ ਦਾ ਫਿਰ ਕੀ ਰੇਟ ਹੈ ਸਰਪੰਚ ਸਾਹਿਬ? ਕਿਉਂਕਿ ਮੈਂ ਦੇਖਿਆ ਵੀ ਐਮਾਜ਼ੋਨ ਤੇ ਆਪਾਂ ਸਰਚ ਮਾਰਾਂਗੇ, ਉੱਥੇ ਤਾਂ 70 ਰੁਪਏ, 80 ਰੁਪਏ, 120 ਰੁਪਏ, 150 ਰੁਪਏ ਕਿਲੋ ਤੱਕ ਦਾ ਵੀ ਅਨਾਜ ਹੈਗਾ।
ਜਿਹੜਾ ਤੁਸੀਂ ਐਮਾਜ਼ੋਨ ਦੀ ਗੱਲ ਕੀਤੀ ਹੈ ਨਾ ਜੀ, ਆਨਲਾਈਨ ਹੈਗਾ।
ਹੂੰ ਹੂੰ।
ਆਨਲਾਈਨ ਕੀ ਹੈ, ਉਹਨਾਂ ਨੇ ਕਿਸੇ ਨੇ 2 ਕਿਲੋ ਦੀ ਪੈਕਿੰਗ ਕੀਤੀ ਹੈ, ਕਿਸੇ ਨੇ 5 ਕਿਲੋ ਕੀਤੀ ਹੈ, ਹਨਾ, ਕਿਸੇ ਨੇ ਕੁਛ ਕੀਤੀ ਹੈ।
ਹਾਂ ਹਾਂ, ਬਿਲਕੁਲ।
ਫਿਰ ਉਹਨਾਂ ਨੇ ਪਤਾ ਨਹੀਂ ਹੁਣ ਕਿੱਥੋਂ ਉਹਨਾਂ ਨੇ ਚੱਕਣੀ ਹੈ, ਕਹੀ ਜੀ ਉਹ ਹੈਗੀ ਹੈ, ਕਿੱਥੇ ਵੇਚਣੀ ਹੈ, ਕਿੱਥੇ ਘਰੇ ਪਹੁੰਚਾਉਣੀ ਹੈ, ਹਨਾ।
ਹੂੰ ਹੂੰ।
ਤੇ ਜਿਹੜਾ ਹੁਣ ਆਪਾਂ ਨੇ ਇਹਦਾ ਰੇਟ ਰੱਖਿਆ ਜੀ, ਆਪਾਂ ਨੇ ਰੇਟ ਰੱਖਿਆ ਜੀ ਇੱਕ ਕੁਇੰਟਲ ਦਾ 7000 ਰੁਪਏ।
ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਇਹ ਮੋਟੇ ਵਾਲਾ ਇੱਕ ਆਪਣੇ ਕੋਲ ਲਗਭਗ 2.5-3 ਕੁਇੰਟਲ ਦਾ ਥੋੜ੍ਹਾ ਬਰੀਕ ਦਾਣਾ ਹੈ ਜੀ, ਉਹ ਹੈ, ਉਹ ਵੀ ਵਧੀਆ ਹੈ।
ਠੀਕ ਹੈ। ਠੀਕ ਹੈ।
ਉਹਦੇ ਵਿੱਚ ਕਈ ਕਹਿੰਦੇ ਮੋਟਾ ਅਨਾਜ ਖਾਣਾ ਹੈ ਨਾ, ਉਹਦੇ ਵਿੱਚ ਉਹ ਜਿਹੜਾ ਛਿਲਕਾ ਉਹਦਾ ਉਹ ਜ਼ਿਆਦਾ ਹੋਏਗਾ, ਗੁੱਦ ਘੱਟ ਹੈ।
ਹਾਂ ਹਾਂ ਹਾਂ। ਹਾਂ।
ਠੀਕ ਹੈ, ਉਹ ਹੈਗੀ ਹੈ, ਉਹ ਆਪਾਂ ਨੇ ਦੇਣੀ ਹੈ ਜੀ 50 ਰੁਪਏ ਕਿਲੋ।
ਠੀਕ ਹੈ।
ਉਹ ਸਾਰੀ ਆਪਣੇ ਕੋਲ ਮੇਰਾ ਕੁਇੰਟਲ 1.5 ਕੁਇੰਟਲ ਹੀ ਹੈ ਜੀ।
ਮਤਲਬ ਹੈ ਉਹ ਵੀ ਕੁਦਰਤੀ ਹੈ। ਇੱਕ ਗੱਲ ਹੋਰ ਸ਼ਰਮਾ ਜੀ, ਜਿਵੇਂ ਇਹ ਆਪਾਂ ਦੇਖ ਰਹੇ ਹਾਂ ਕਣਕ, ਇਹ ਸਾਫ਼ ਬਹੁਤ ਹੈ।
ਨਹੀਂ, ਹਾਂਜੀ ਹਾਂਜੀ।
ਇਹਦੇ 'ਚ ਮਤਲਬ ਕਿ ਇੱਕ ਵੀ ਰੋੜ ਨਹੀਂ ਹੈਗਾ, ਕੋਈ ਵੀ ਕਿਸੇ ਤਰ੍ਹਾਂ ਦਾ ਟੋਲਿਆ ਨਹੀਂ ਥਿਆ ਰਿਹਾ। ਜੇ ਮੈਂ ਕਹਾਂ ਵੀ ਫਾਈਂਡ ਫਾਲਟ ਕਰਾਂ, ਕੋਈ ਕਮੀ ਲੱਭਾਂ ਨਾ, ਵੀ ਕੋਈ ਕੋਕੜੂ ਲੱਭ ਜੇ ਜਾਂ ਕੋਈ ਮੈਨੂੰ ਹੋਰ ਹਨਾ ਡੱਕਾ ਡੋਲਾ ਲੱਭ ਜੇ। ਇਹਦੀ ਸਫਾਈ ਬਹੁਤ ਬਰੀਕੀ ਨਾਲ ਕੀਤੀ ਹੈ। ਇੱਥੇ ਫਿਰ ਲੇਬਰ ਬਿਠਾ ਕੇ ਛੱਜ ਨਾਲ ਛੰਡ ਕੇ ਕੀਤੀ ਹੈ ਜਾਂ ਕੀ ਕੀਤਾ ਹੈ?
ਇਹ ਭਾਜੀ ਪਹਿਲਾਂ ਤਾਂ ਹੁਣ ਉਹੀ ਗੱਲ ਆ ਗਈ, ਹੁਣ ਗੱਲਾਂ ਆਪਣੀਆਂ ਬਹੁਤ ਲੰਬੀਆਂ ਹੋ ਗਈਆਂ।
ਜੀ ਜੀ।
ਆਪਾਂ ਨੇ ਸਭ ਤੋਂ ਪਹਿਲਾਂ ਤਾਂ ਇਹਨੂੰ ਹੱਥਾਂ ਨਾਲ ਵਢਾ ਕੇ ਜਦੋਂ ਵਢਾਈ ਹੈ, ਹਨਾ, ਉਦੋਂ ਸਾਰੀ ਹੱਥਾਂ ਨਾਲ ਉਹ ਥ੍ਰੈਸ਼ਰ ਦੂਜਾ ਮਿਲਾ ਕੇ ਉਹਦੇ ਨਾਲ ਕੱਢੀ ਹੈ।
ਠੀਕ ਹੈ।
ਉਸ ਤੋਂ ਬਾਅਦ ਇਹਨੂੰ ਸਿੰਪਲ ਮੰਡੀ 'ਚ ਝਾਰਾ ਲਵਾਇਆ।
ਠੀਕ ਹੈ। ਠੀਕ ਹੈ।
ਫਿਰ ਇੱਕ ਮਸ਼ੀਨ ਆਉਂਦੀ ਹੈ ਆਪਣੀ, ਜਿਵੇਂ ਕਹਿੰਦੇ ਆ ਬੀਜ ਸੋਧਣ ਵਾਲੀ, ਉਹ ਕੀ ਕਰਦੀ ਹੈ, 2-3 ਤਰ੍ਹਾਂ ਦਾ ਸੈਂਪਲ ਕੱਢਦੀ ਹੈ ਉਹਦੇ ਵਿੱਚੋਂ, ਜਿਹਦੇ ਵਿੱਚੋਂ ਕੂੜਾ ਕਬਾੜ ਹੈ ਉਹ ਇੱਕ ਪਾਸੇ ਕੱਢ ਦਿੰਦੀ ਹੈ, ਜਿਹੜਾ ਥੋੜ੍ਹਾ ਬਰੀਕ ਦਾਣਾ ਹੁੰਦਾ ਝਰ ਕੇ ਇੱਕ ਪਾਸੇ ਆ ਜਾਂਦਾ।
ਠੀਕ ਹੈ।
ਜਿਹੜਾ ਤੁਸੀਂ ਦੱਸ ਰਹੇ ਹੋ ਕੋਈ ਹੋਰ ਡੱਕਾ ਡੁੱਕਾ ਹੋਰ ਹੈ ਨਾ ਹੁੰਦਾ ਵਿੱਚ, ਦੇਖੋ ਅਨਾਜ ਦੇ ਵਿੱਚ ਜਦੋਂ ਖੇਤ 'ਚ ਹੋ ਰਿਹਾ ਨੈਚੁਰਲੀ ਉਹ ਆਈ ਜਾਂਦਾ, ਉਹ ਅਸੀਂ ਸਪੈਸ਼ਲ ਮਸ਼ੀਨ ਬੁਲਾ ਕੇ ਜੀ ਸਾਰਾ ਇਹ ਅਨਾਜ ਟੋਟਲ ਸਾਫ਼ ਕਰਾਇਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਉਹ ਆਬਵੀਅਸ ਹੈ, ਕੁਦਰਤੀ ਹੋਊਗਾ। ਹਾਂ। ਹੂੰ। ਠੀਕ ਹੈ।
ਇਹਦੇ ਵਿੱਚ ਹੁਣ ਮੈਂ ਕਹਿੰਦਾ ਜੇ ਕੁਇੰਟਲ ਦੇ ਵਿੱਚੋਂ 100 ਗ੍ਰਾਮ ਵੀ ਨਿਕਲ ਆਵੇ ਤਾਂ ਅਸੀਂ ਜ਼ਿੰਮੇਵਾਰ ਹਾਂ।
ਮੈਂ ਉਹ ਮੇਰੀ ਧਿਆਨ ਉਸੇ ਗੱਲ ਤੇ ਗਿਆ ਵੀ ਇੱਕ ਵੀ ਇਹਦੇ ਚ ਮਤਲਬ 0.1% ਵੀ ਲੱਭਣ ਨੂੰ ਹੈ ਨਹੀਂ ਕੁਝ ਵੀ ਇਦਾਂ ਦਾ ਵੀ ਆਪਾਂ ਕੋਈ ਜਿਵੇਂ।
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਭਾਜੀ ਮਿਹਨਤ ਕਰਕੇ ਪੂਰੀ, ਦੇਖੋ ਮਿਹਨਤ ਬਿਨਾਂ ਦਾ ਕੁਛ ਹੁੰਦਾ ਨਹੀਂ ਹੈਗਾ, ਇਸ 'ਤੇ ਮਿਹਨਤ ਕੀਤੀ ਹੈ।
ਹਾਂ, ਬਿਲਕੁਲ ਬਿਲਕੁਲ। ਦੋਸਤੋ, ਇਹ ਨਾ ਬਹੁਤ ਸਾਫ ਸੁਥਰਾ ਅਨਾਜ ਹੈ ਤੇ ਪੂਰਾ ਸ਼ੁੱਧ Organic ਹੈ, ਨੀਰਾ ਦੇਸੀ ਘਿਓ ਆਪਾਂ ਜਿਹਨੂੰ ਕਹਿ ਸਕਦੇ ਹਾਂ, ਉਹ ਚੀਜ਼ ਹੈ ਇਹ। ਜੇ ਤੁਸੀਂ ਲੈਣਾ ਚਾਹੁੰਦੇ ਹੋ ਇਹ ਕਣਕ, ਆਪਾਂ ਸਰਪੰਚ ਸਾਹਿਬ ਦਾ ਨੰਬਰ ਥੱਲੇ ਫਲੈਸ਼ ਕਰ ਰਹੇ ਹਾਂ, ਇਹਨਾਂ ਨੂੰ ਜਦੋਂ ਮਰਜ਼ੀ ਕੰਟੈਕਟ ਕਰਕੇ।
ਸਰਪੰਚ ਸਾਹਿਬ, ਹੁਣ ਤੁਸੀਂ ਇੱਥੇ ਖੇਤ 'ਚ ਲੈ ਕੇ ਆਏ ਹੋ, ਵੀ ਹੁਣ ਗਾਹਾਂ ਨੂੰ ਵੀ ਤਿਆਰ ਕਰ ਰਹੇ ਹੋ ਇਹ ਚੀਜ਼ ਜਾਂ ਬਸ ਇੱਕੋ ਵਾਰੀ ਕਰਕੇ ਦੇਖਣਾ ਸੀ ਤਜਰਬਾ?
ਨਹੀਂ ਨਹੀਂ ਭਾਜੀ, ਆ ਤੁਸੀਂ ਦੇਖੋ, ਆ ਖੇਤ ਦੇ ਵਿੱਚ ਇਹ ਨਾ ਆਪਾਂ ਨੇ ਦਰਖਤ ਲਾਏ ਹੋਏ ਨੇ ਮਾਹੋਗਨੀ।
ਆਹ ਜਿਹੜਾ ਮੋਗਨੀ ਤੁਸੀਂ ਕਹਿ ਰਹੇ, ਮਾਹੋਗਣੀ, ਮੈਂ ਸਹੀ ਕਹਿ ਰਿਹਾ ਨਾ?
ਮਾਹੋਗਨੀ, ਹਾਂਜੀ ਹਾਂ, ਮਾਹੋਗਨੀ।
ਇਹ ਦਰਖਤ ਮੈਂ ਤੇ ਪਹਿਲੀ ਵਾਰ ਸੁਣਿਆ, ਬਾਕੀ ਮੈਨੂੰ ਦਰਸ਼ਕਾਂ ਦਾ ਪਤਾ ਨਹੀਂ ਵੀ ਇਹ ਕਿੱਥੋਂ ਲਿਆਂਦਾ ਤੁਸੀਂ ਦਰਖਤ ਤੇ ਇਹਦੀ ਕੀ ਖਾਸੀਅਤ ਹੈ, ਵੀ ਇਹੀ ਕਿਉਂ ਲਾਇਆ?
ਮੇਰੇ ਕੋਲ ਇੱਕ ਮਿੱਤਰ ਆਇਆ ਸੀ, ਉਹਨੇ ਮੈਨੂੰ ਦੱਸਿਆ ਵੀ ਤੁਸੀਂ ਕੱਲਾ ਹਨਾ ਝੋਨੇ ਵਾਲੇ ਪਾਸੇ ਨੂੰ ਪਈ ਜਾਂਦੇ, ਜਿਵੇਂ ਕਹਿੰਦੇ ਆਪਾਂ ਵੀ ਫਸਲੀ ਚੱਕਰ 'ਚ ਫਸੇ ਹੋਏ ਆ, ਤਾਂ ਐਕਸਟਰਾ ਕਰਕੇ ਦੇਖੋ ਕੁਛ।
ਠੀਕ ਹੈ। ਹੂੰ ਹੂੰ
ਤਾਂ ਉਹਦੇ ਕਰਕੇ ਫਿਰ ਮੈਂ ਉਹਨਾਂ ਦੀ ਥੋੜ੍ਹੀ ਸਲਾਹ ਦੇ ਉੱਤੇ ਮੈਂ ਉਹਨਾਂ ਨੂੰ ਦੱਸਿਆ ਫਿਰ ਵੀ ਲਾਈਏ ਕੀ, ਅਸੀਂ ਸਲਾਹ ਮਸ਼ਵਰਾ ਕੀਤਾ। ਉਹ ਕਹਿੰਦੇ ਇੱਕ ਦਰਖਤ ਆਉਂਦਾ ਜੀ ਮਾਹੋਗਨੀ, ਮੈਂ ਤਾਂ ਖੈਰ ਪਹਿਲੀ ਵਾਰੀ ਸੁਣਿਆ ਸੀ ਹਨਾ, ਹਾਂ ਪਹਿਲੀ ਵਾਰੀ ਸੁਣਿਆ ਸੀ।
ਹਾਂ, ਮੈਂ ਵੀ ਐ ਤੇ ਆ ਪਹਿਲੀ ਵਾਰੀ ਸੁਣਿਆ ਤਾਂ ਜੀ। ਹਾਂ,
ਤੇ ਉਹ ਕਹਿੰਦੇ ਵੀ ਤੁਸੀਂ ਇਹ ਦਰਖਤ ਦਾ ਇੱਕ ਤਾਂ ਫਾਇਦਾ ਇਹ ਹੈ ਵੀ ਇਹ ਸਿੱਧਾ ਜਾਂਦਾ ਹੈ, 40, 50, 60 ਫੁੱਟ ਤੱਕ ਸਿੱਧਾ ਚਲੇ ਜਾਂਦਾ ਹੈ, ਇਹਦਾ ਥੱਲੇ ਫਸਲ ਨੂੰ ਕੋਈ ਨੁਕਸਾਨ ਨਹੀਂ।
ਅੱਛਾ, ਠੀਕ ਹੈ।
ਠੀਕ ਹੈ ਜੀ, ਵੀ ਤੁਸੀਂ ਇਹਦੇ ਨਾਲ ਨਾਲ ਨਾਲੇ ਤਾਂ ਦਰਖਤ ਪਲ ਜਾਣੇ ਆ, 10-12 ਸਾਲ ਦੀ ਇਹ ਦਰਖਤ ਰੱਖਣਾ ਪੈਂਦਾ ਆਪਾਂ ਨੂੰ, ਵੀ ਇਹਦੇ ਵਿੱਚ ਨਾਲ ਇਹ ਦਰਖਤ ਲਾਤੇ ਸੀ ਆਪਾਂ ਨੇ।
12 ਸਾਲ ਦਾ ਸਮਾਂ ਹੈ ਵੀ ਇਹਦੇ ਪਲਣ ਦਾ। ਨਹੀਂ, ਇਸ ਦਰਖਤ ਤੋਂ ਕੋਈ ਫਲ ਮਿਲੂਗਾ ਆਪਾਂ ਨੂੰ ਜਾਂ ਇਹਦੀ ਲੱਕੜ ਵਿਕੂਗੀ, ਉਹਦੀ ਕੀ ਉਹ ਹੈ
ਇਹਦੀ ਲੱਕੜ ਹੈ ਜਿਹੜੀ ਜੀ, ਇਹ ਲੱਕੜ ਜੋ ਸੁਣਨ ਚ ਆਇਆ, ਦੇਖੋ ਮੈਂ ਪ੍ਰੈਕਟੀਕਲੀ ਤਾਂ ਹਲੇ ਮੈਂ ਐਵੇਂ ਕਹਾਂ ਨਹੀਂ, ਮੈਂ ਨੈੱਟ ਤੇ ਸਰਚ ਮਾਰਿਆ, ਬਾਕੀ ਵੀ ਇਹ ਜਿਹੜੇ ਪਾਣੀ ਵਾਲੇ ਜਹਾਜ਼ ਹੁੰਦੇ ਆ ਆਪਣੇ, ਜਿਹੜੀ ਉਹਨਾਂ 'ਚ ਲੱਕੜ ਲੱਗਦੀ ਹੈ ਉਹ ਮਹੋਗਨੀ ਲੱਗਦੀ ਹੈ।
ਜੀ? ਹਾਂ,
ਉਹ ਨਾਲੇ ਕਹਿੰਦੇ ਉਹ ਰਫਲ ਰੂਫਲ ਦੇ ਵੱਟ ਬੁੱਟ ਜੇ ਬਣਦੇ ਨੇ ਉਹ ਵੀ।
ਠੀਕ ਹੈ।
ਇਹ ਲੱਕੜ ਦੀ ਖਾਸੀਅਤ ਇਹ ਕਹਿੰਦੇ ਵੀ ਨਾ ਤਾਂ ਇਹ ਇੱਕ ਸੂਤ ਵੱਧਦੀ ਹੈ ਨਾ ਘਟਦੀ ਹੈ, ਭਾਵੇਂ ਪਾਣੀ 'ਚ ਸੁੱਟ ਕੇ ਰੱਖੋ ਤੁਸੀਂ।
ਅੱਛਾ,
ਹਾਂ, ਉਸ ਕਰਕੇ ਆਪਾਂ ਨੇ ਇਹ ਲਗਭਗ,
ਨਹੀਂ ਇਹੋ ਜਿਹੀ ਕੋਈ ਲੱਕੜ ਵੀ ਹੋ ਸਕਦੀ ਹੈ ਵੀ ਜਿਹੜੀ ਪਾਣੀ 'ਚ ਸੁੱਟ ਕੇ ਉਹ 'ਚ ਕੋਈ ਘਾਟ ਵਾਧ ਨਾ ਹੋਏ?
ਦੇਖੋ ਭਾਜੀ, ਇਹ ਹਾਲੇ ਤਾਂ ਸਿਰਫ ਇੱਕ ਪ੍ਰੈਕਟੀਕਲ ਦੇ ਤੌਰ 'ਤੇ ਆਪਾਂ ਨੇ 800 ਬੂਟਾ ਲਾਇਆ ਇਹ, ਠੀਕ ਹੈ ਨਾ।
ਠੀਕ ਹੈ।
ਇਹ ਤਾਂ ਹੁਣ ਜਦੋਂ 10 ਸਾਲ ਹੋਣੇ ਹੈ ਉਸ ਤੋਂ ਬਾਅਦ ਪਤਾ ਲੱਗਣਾ, ਪਰ ਜੋ ਆਪਾਂ ਨੇ ਸਰਚ ਕੀਤਾ, ਦੇਖੋ ਨਾ ਵਿਸ਼ਵਾਸ ਤਾਂ ਆਪਾਂ ਨੂੰ ਕਰਨਾ ਪੈਂਦਾ।
ਹਾਂ, ਬਿਲਕੁਲ ਬਿਲਕੁਲ।
ਗੂਗਲ 'ਤੇ ਸਰਚ ਕੀਤਾ ਆਪਾਂ ਨੇ, ਉੱਥੇ ਆ ਕੇ ਮਹੋਗਨੀ ਦੇ ਬਾਰੇ ਜੋ ਜਾਣਕਾਰੀ ਮਿਲੀ ਹੈ ਉਸ ਹਿਸਾਬ ਨਾਲ ਇਹ ਸਹੀ ਹੈ।
ਹੂੰ ਹੂੰ ਠੀਕ ਹੈ।
ਹਾਂਜੀ
ਸੋ ਦੋਸਤੋ, ਜੇ ਤੁਹਾਡੇ ਚੋਂ ਕਿਸੇ ਨੂੰ ਪਤਾ ਹੋਏ ਭਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਾਕਿਆ ਹੀ ਇਹ ਗੱਲਬਾਤ ਹੈਗੀ ਹੈ ਇਸ ਦਰਖਤ 'ਚ, ਮਹੋਗਨੀ 'ਚ। ਖੈਰ ਮੈਂ ਤਾਂ ਪਹਿਲੀ ਵਾਰੀ ਨਾਂ ਸੁਣਿਆ ਇਹਦਾ। ਤੇ ਸਰਪੰਚ ਸਾਹਿਬ, ਫਿਰ ਹੁਣ ਆਪਾਂ ਆਈਏ ਆਪਣੇ ਮੁੱਦੇ ਦੀ ਗੱਲ ਤੇ, ਕਣਕ ਤੇ ਦੁਬਾਰਾ, ਵੀ ਇਹ ਤੁਸੀਂ ਦੁਬਾਰਾ ਫਿਰ ਹੁਣ ਅੱਗੇ ਨੂੰ ਫਿਰ ਕਰ ਰਹੇ ਹੋ ਤੇ ਕਿੰਨੇ ਕੁ ਵਾਹਣ 'ਚ ਕਰ ਰਹੇ ਹੋ ਇਹ?
ਹਾਂਜੀ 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 ਹਾਂ ਬਿਲਕੁਲ ਜੀ। ਇਹ ਆਪਣੇ ਕੋਲ ਲਗਭਗ 2 ਏਕੜ ਤੋਂ ਥੋੜ੍ਹਾ ਬਹੁਤਾ ਉੱਪਰ ਲਾ ਲਓ, 2 ਏਕੜਾਂ ਦੇ ਵਿੱਚ ਆਪਾਂ ਇਹ ਕਣਕ ਕਰ ਰਹੇ ਹਾਂ ਜੀ।
ਠੀਕ ਹੈ।
ਠੀਕ ਹੈ ਜੀ, ਇਹਦੇ ਵਿੱਚ
ਤੇ ਇਹਦੇ 'ਚ ਹੁਣ ਜਦੋਂ ਬੀਜ ਬਿਜਾਈ ਕਰੀ ਹੈ, ਹੁਣ ਕਈਆਂ ਨੇ ਤਾਂ ਕਲੋਰੋ ਲਾ ਕੇ ਪਾਈ ਆ ਵੀ ਚੂਹੇ ਨਾ ਖਾ ਜਾਣ, ਜਾਂ ਅੱਗੇ ਨੂੰ ਫਿਰ ਗੁੱਲੀ ਡੰਡੇ ਦੀ ਸਪਰੇਅ ਦੀ ਤਿਆਰੀ ਹੈ, ਜਾਂ ਹੁਣ ਸੱਚ ਡਾਈ ਪਿੱਛੇ ਬੜਾ ਰੌਲਾ ਪੈਂਦਾ ਰਿਹਾ, ਤੇ ਤੁਸੀਂ ਉਹਦਾ ਕਿਵੇਂ ਕੰਮ ਸਾਰਿਆ ਇੱਥੇ ਜਾਂ ਉੱਥੇ ਕੀ ਪਾਇਆ?
ਨਹੀਂ ਨਹੀਂ ਨਹੀਂ, ਇਹ ਜਿਹੜੇ ਹਾਂਜੀ ਹਾਂ, ਜਿਹੜੇ ਆਰਗੈਨਿਕ ਖੇਤੀ ਕਰਾਉਂਦੇ ਆ ਨਾ ਜੀ, ਸਾਡੇ ਇੱਥੇ ਗੁਰਮੀਤ ਜੀ ਹੈ, ਉਹ ਆ ਕੇ ਬਕਾਇਦਾ ਉਹਨਾਂ ਨੇ ਸਾਨੂੰ ਗਾਈਡ ਕੀਤਾ।
ਹੂੰ, ਠੀਕ ਹੈ।
ਉਹਨਾਂ ਨੇ ਜਿਹੜੀ ਆਰਗੈਨਿਕ ਹੀ ਦਵਾਈ,
ਹਾਂ, ਮੈਂ ਦੇਖੀ ਹੈ ਤੁਹਾਡੇ ਉੱਥੇ ਫਰਿੱਜ ਤੇ ਪਈ ਸੀ ਹਨਾ, ਲਿਆਇਓ ਵੀਰੇ ਚੱਕ ਕੇ ਉਹ ਦਵਾਈਆਂ ਜੀ।
ਉਹ ਫਰਿੱਜ 'ਤੇ ਦਵਾਈਆਂ ਪਈਆਂ ਜਿਹੜੀਆਂ,
ਫਿਰ ਜਿਹੜੀ ਤੁਸੀਂ ਦਵਾਈ ਦੱਸ ਰਹੇ ਹੋ ਵੀ ਇਹ ਦਿੱਤੀਆਂ ਉਹਨਾਂ ਨੇ, ਇਹ ਮਤਲਬ ਡਾਈ ਡੂਈ ਦੀ ਥਾਂ ਤੁਸੀਂ ਇਹ ਪਾਈਆਂ ਜਿਵੇਂ ਹਨਾ ਡੀਏਪੀ ਪਾਉਂਦੇ ਹਾਂ ਆਪਾਂ।
ਨਹੀਂ ਡਾਈ ਥਾਂ, ਦੇਖੋ ਜਿਹੜੀ ਇਹ ਦਵਾਈ ਹੈ ਜੀ, ਇਹ ਕੀ ਹੈ, ਤਰਲ ਹੈ ਨਾ, ਕੰਸੈਂਟੀ ਜੋ ਹੈਗੀ, ਇਹ ਇਹਨਾਂ ਨੇ ਸਾਨੂੰ ਦਿੱਤੀ ਸੀ ਵੀ ਇਹ ਤੁਸੀਂ ਬੀਜ ਨੂੰ ਢੇਰੀ ਕਰਕੇ ਉਹਦੇ ਉੱਤੇ ਜਿਵੇਂ ਆਪਾਂ ਮਲਦੇ ਹੁੰਦੇ ਆ ਤੇਲ ਵਾਂਗੂ ਦਵਾਈ ਹੈ ਨਾ, ਉਹ ਅਸੀਂ ਲਾਈ ਹੈ ਵੀ ਇੱਕ ਤਾਂ ਚੂਹਾ ਚਾਹਾ ਨਹੀਂ ਕੋਈ ਚੱਕੇਗਾ।
ਹੂੰ, ਹਾਂ, ਠੀਕ ਹੈ, ਠੀਕ ਹੈ, ਹਾਂ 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 ਹਾਂ, ਠੀਕ ਹੈ ਜੀ।
ਠੀਕ ਹੈ, ਇਹ ਜ਼ਹਿਰ ਰਹਿਤ ਹੈ।
ਕਿੰਨੇ ਕੁ ਬੀਜ ਕਿੰਨੀ ਕੁ ਪੈ ਜਾਂਦੀ ਹੈ ਜੀ ਇਹ?
ਇਹ ਇੱਕ ਏਕੜ ਵਾਸਤੇ ਇੱਕ ਸੀ ਜੀ, ਆਪਾਂ ਨੇ ਦੋ ਕੀਤੀਆਂ ਸੀ।
ਅੱਛਾ, ਠੀਕ ਹੈ,
ਠੀਕ ਹੈ, ਉਸ ਤੋਂ ਬਾਅਦ ਜਿਹੜਾ ਹੁਣ ਅੱਗੇ ਸਪਰੇਅ ਹੈ ਉਹ ਜਿਹੜਾ ਕਰਨੇ ਆਪਾਂ ਜਿਵੇਂ ਕਹਿੰਦੇ ਹਾਂ, ਇੱਕ ਉਹਨਾਂ ਨੇ ਇਹ ਸਾਨੂੰ ਦਵਾਈਆਂ ਦਿੱਤੀਆਂ, ਠੀਕ ਹੈ, ਸਾਗਰਿਕਾ ਹੈ ਇੱਕ ਹੈ ਨਾ, ਇੱਕ ਇਹ ਦਵਾਈਆਂ ਸਾਨੂੰ ਦਿੱਤੀਆਂ ਵੀ ਇਹ ਮਿਲਾ ਕੇ ਤੁਸੀਂ ਇਹ ਸਪਰੇਅ ਕਰਨੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਇਹਦੀ ਸਪਰੇਅ ਕਰਨੀ ਹੈ, ਕਰਤੀ ਹੈ ਜੇ?
ਨਹੀਂ ਨਹੀਂ, ਇਹ ਜਦੋਂ ਹੋ ਜਾਏਗੀ, ਜਿਹੜੀ ਹੁਣ ਦਵਾਈ ਲਾਈ ਹੈ ਉਹ ਬੀਜ ਨੂੰ ਲਾਈ ਹੈ ਆਪਾਂ ਨੇ।
ਅੱਛਾ, ਠੀਕ ਹੈ,
ਠੀਕ ਹੈ ਜੀ, ਤੇ ਇਹ ਜਿਹੜੀ ਸਪਰੇਅ ਕਰਨੀ ਹੈ।
ਠੀਕ ਹੈ ਜੀ।
ਠੀਕ ਹੈ, ਇਹਦੀ ਸਪਰੇਅ
ਇਹ ਮਤਲਬ ਜਿਹੜੀ ਇਫਕੋ ਵੱਲੋਂ ਦਿੱਤੀ ਹੋਈ ਹੈ, ਹਨਾ?
ਹਾਂ ਇਫਕੋ ਦੀਆਂ ਜੀ।
ਇਫਕੋ ਵੱਲੋਂ ਰਿਕਮੈਂਡਡ ਹੈ ਇਹ, ਪੂਰੀ ਪ੍ਰੋਪਰ ਉਹ ਹੋਣਗੀਆਂ, ਬਿਨਾਂ ਜ਼ਹਿਰ ਰਹਿਤ ਚੀਜ਼ਾਂ ਹੈ।
ਹਾਂ, ਇਹ ਉਹਨਾਂ ਨੇ ਸਾਨੂੰ ਜੋ ਉਹਨਾਂ ਨੇ ਦਿੱਤੀ ਸਾਨੂੰ ਬਿਲਕੁਲ ਜੀ ਇਹ।
ਠੀਕ ਹੈ, ਠੀਕ ਹੈ।
ਦੂਜੀ ਗੱਲ ਇਹ ਹੈ ਜੀ, ਇੱਕ ਹੋਰ ਉਹਨਾਂ ਦੀ ਜੋ Organic ਕਰਾ ਰਹੇ ਆ ਕਹਿ ਕੇ ਸਾਨੂੰ ਫ੍ਰੀ ਆਫ ਕੋਸਟ, ਉਹਨਾਂ ਨੇ ਆਪਣੇ ਤੋਂ ਕੋਈ ਦਵਾਈਆਂ ਦਾ ਦੇਖੋ ਕੋਈ ਪੈਸਾ ਨਹੀਂ ਲਿਆ ਵੀ ਤੁਸੀਂ ਜੀ ਘੱਟੋ ਘੱਟ ਕਰੋ, ਤਾਂ ਕਿ ਜੇ ਮੈਂ ਤਾਂ ਕਹਿੰਦਾ ਵੀ ਹੁਣ ਜੇ ਮੰਨ ਲਓ ਮੈਂ 20 ਕੁਇੰਟਲ ਵੇਚਤੇ, ਜੇ ਇੱਕ ਘਰ ਇੱਕ ਕੁਇੰਟਲ ਲੈ ਗਏ, 20 ਘਰਾਂ ਨੂੰ ਤਾਂ ਮੈਂ ਅਨਾਜ ਇੰਨਾ ਕੁ ਹੋ ਗਿਆ ਵੀ ਉਹ ਜ਼ਹਿਰ ਤੋਂ ਬਿਨਾਂ ਲੈ ਗਏ।
ਆ ਲਓ। ਠੀਕ ਹੈ, ਅੱਛਾ, ਠੀਕ ਹੈ, ਕਰੋ ਬਸ ਇਹਨੂੰ। ਹਾਂ, ਸਹੀ ਗੱਲ ਹੈ।
ਤੇ ਉਸ ਤੋਂ ਬਾਅਦ ਇੱਕ ਇਹ ਦਵਾਈ ਦਿੱਤੀ ਉਹਨਾਂ ਨੇ ਜੀ, ਇਹ ਕਹਿੰਦੇ ਤੁਸੀਂ ਗੁੜ ਚ ਰਲਾ ਕੇ ਪਾਣੀ ਹੈ ਜੀ।
ਠੀਕ ਹੈ, ਗੁੜ ਚ ਰਲਾ ਕੇ ਨਹੀਂ ਸਪਰੇਅ ਕਰਨੀ ਹੈ, ਛੱਟਾ ਦੇਣਾ, ਕੀ ਕਰਨਾ ਹੈ?
ਉਹ ਕਹਿੰਦੇ ਹਾਂ, ਜਦੋਂ ਪਾਣੀ ਲਾਣਾ ਤੁਸੀਂ, ਨਹੀਂ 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 ਨਹੀਂ, ਉਹ ਕਹਿੰਦੇ ਜਦੋਂ ਤੁਸੀਂ ਪਾਣੀ ਲਾਓਗੇ ਜਿੱਥੇ ਤੁਹਾਡਾ ਨੱਕਾ ਹੋਇਆ ਖਾਲ ਦੇ ਵਿੱਚ, ਉੱਥੇ ਗੁੜ ਦੇ ਵਿੱਚ ਕਿੱਲੋ ਗੁੜ ਦੇ ਵਿੱਚ 1 ਏਕੜ ਦੇ ਵਿੱਚ ਕਿੱਲੋ ਗੁੜ ਲੈਣਾ ਹੈ, ਇਹ ਦਵਾਈ ਮਿਕਸ ਕਰਕੇ ਉੱਥੇ ਵਿੱਚ ਛੱਡ ਦੇਣੀ ਹੈ ਉਹਦੇ, ਉਹ ਹੌਲੀ ਹੌਲੀ ਪਾਣੀ ਨੇ ਘੁਲੀ ਜਾਣਾ, ਹਾਂ ਉਹ ਘੁਲੀ ਜਾਏਗਾ, ਸਾਰੇ ਦਾ ਅਸਰ ਹੋ ਜਾਣਾ।
ਹਾਂ ਹਾਂ, ਠੀਕ ਹੈ। ਅੱਛਾ, ਉਹ ਕੱਪੜੇ ਜਵਾਨੇ ਕੇ ਛੱਡ ਦੋ ਵੀ ਉਹ ਘੁਲੀ ਜਾਏਗੀ, ਜਾਈ ਜਾਏਗੀ।
ਇਹ ਸਾਨੂੰ ਦਵਾਈਆਂ ਦਿੱਤੀਆਂ ਉਹਨਾਂ ਨੇ ਜਿਹੜੀਆਂ ਪਾਣੀਆਂ ਨੇ ਜੀ।
ਠੀਕ ਹੈ, ਅੱਛਾ, ਬਸ ਇਸੇ ਨਾਲ ਕਿੱਲਾ ਕਣਕ ਦਾ ਪਲ ਜੂਗਾ ਇੱਕ ਏਕੜ।
ਇੱਕ ਹਾਂ, ਇੱਕ ਏਕੜ ਵਾਸਤੇ ਜਿਹੜੀ ਇਹ ਮੰਨ ਲਓ 1 ਸੀਸੀ ਇਹ ਹੈ, ਇਹ ਦੋ ਸਪਰੇਅ ਦੀਆਂ ਨੇ, ਇੱਕ ਇਹ ਪਹਿਲਾਂ ਮਿਲਾਉਣ ਵਾਲੀ ਸੀ ਇਹ ਚੀਜ਼।
ਠੀਕ ਹੈ, ਠੀਕ ਹੈ। ਇਹ ਮੈਂ ਤੁਹਾਨੂੰ ਖੇਤ 'ਚ ਤਾਂ ਲੈ ਕੇ ਆਇਆ, ਕਈ ਵਾਰ ਨਾ ਬੰਦੇ ਦੇ ਮਨ 'ਚ ਐਂ ਹੋ ਜਾਂਦਾ ਵੀ ਯਾਰ ਵੱਢ ਕੇ ਅਸੀਂ ਜਿਹੜੇ ਆਮ ਖੇਤ 'ਚੋਂ ਦੇਤੀ ਹੋਣੀ ਹੈ ਨਾ ਰੇਹ ਸਪਰੇਅ ਵਾਲੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਜੇਕਰ ਤੁਸੀਂ ਚਾਹੋ ਤਾਂ ਲੈਬੋਰਟਰੀ ਟੈਸਟਿੰਗ ਆਪਣੀ ਤਸੱਲੀ ਵਾਸਤੇ ਕਰਾ ਸਕਦੇ ਹੋ ਕਣਕ ਦੀ। ਕਿਉਂ ਸਰਪੰਚ ਸਾਹਿਬ?
ਉਹ ਇੱਦਾਂ ਜੀ ਗੱਲ ਦੇਖੋ, ਜਿਹੜੀ ਸਭ ਤੋਂ ਪਹਿਲਾਂ ਤਾਂ ਹੁੰਦਾ ਇੱਕ ਵਿਸ਼ਵਾਸ, ਪਰ ਵਿਸ਼ਵਾਸ ਘਾਤ ਵੀ ਉੱਥੇ ਹੁੰਦਾ ਜਿੱਥੇ ਵਿਸ਼ਵਾਸ ਹੁੰਦਾ ਹੈ, ਹਨਾ।
ਜੀ
ਜੇ ਆਪਾਂ ਨੂੰ ਕੋਈ ਵਿਸ਼ਵਾਸ ਨਹੀਂ ਹੈ ਤਾਂ ਆਪਣੇ ਨਾਲ ਘਾਤ ਵੀ ਕੌਣ ਕਰੇਗਾ।
ਹਾਂ, ਬਿਲਕੁਲ ਬਿਲਕੁਲ ਜੀ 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 ਜੀ
ਮੈਂ ਇੱਕ ਗੱਲ ਕਹਿਣਾ ਜੀ, ਆਪਾਂ ਨੇ 7000 ਰੁਪਏ ਕੁਇੰਟਲ ਨੂੰ ਕਣਕ ਵੇਚਣੀ ਹੈ।
ਜੀ, ਠੀਕ ਹੈ,
ਕੋਈ ਬੰਦਾ ਜਿਹਦਾ ਕੋਈ ਮਨ 'ਚ ਕੋਈ ਡਾਊਟ ਹੋਵੇ ਚੈੱਕ ਕਰਾਵੇ, ਆਪਣੇ ਕੋਲ 1 ਕਿਲੋ ਪਹਿਲਾਂ ਲੈ ਜਾਵੇ, ਫ੍ਰੀ ਆਫ ਕੋਸਟ ਮੈਂ ਦੇਵਾਂਗਾ, ਉਹ ਲਾ ਕੇ ਪਹਿਲਾਂ ਚੈੱਕ ਕਰਾ ਕੇ ਭਾਵੇਂ ਲੈ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਜੇ ਕੋਈ ਲਿਜਾਣ ਤੋਂ ਬਾਅਦ ਵੀ ਟੈਸਟ ਕਰਾਉਂਦਾ, ਉਹਨੂੰ ਲੱਗਦਾ, ਉਹ ਕਹਿੰਦਾ ਵੀ ਹਾਂ ਇਸ 'ਚ ਕੋਈ ਕਮੀ ਹੈ, ਤਾਂ ਮੇਰੇ ਬਾਹਰ 'ਚ ਸੁੱਟ ਦਿਓ, ਖਰਚਾ ਵੀ ਤਾਂ ਮੈਂ ਦੇਵਾਂਗਾ ਆਉਣ ਜਾਣ ਦਾ, ਪੈਸੇ ਹੀ ਵਾਪਸ ਕਰਾਂਗਾ।
ਹੂੰ ਹੂੰ, ਠੀਕ ਹੈ, ਠੀਕ ਹੈ।
ਆਪਣੀ ਤਸੱਲੀ 100% ਕਰ ਸਕਦਾ।
ਸੋ ਇਹ ਸਰਪੰਚ ਸਾਹਿਬ ਸਾਡੇ ਪੂਰੀ ਤਸੱਲੀ ਦੇ ਰਹੇ ਹੈ। ਜੇ ਤੁਹਾਨੂੰ ਕੋਈ ਇਦਾਂ ਦੀ ਹਨਾ ਲੱਗਦੀ ਆ, ਤੁਸੀਂ ਆਪਦੇ ਮਨ ਦਾ ਸ਼ੱਕ ਕੱਢ ਸਕਦੇ ਹੋ। ਬਾਕੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਕੋਈ ਐਂ ਤਾਂ ਹੈ ਨਹੀਂ ਵੀ ਬਹੁਤ ਸਾਰੇ ਕਈ ਕੁਇੰਟਲ ਐ ਵੀ ਅਸੀਂ ਦੇ ਰਹੇ ਹਾਂ ਹਨਾ। ਉਹ ਜਿੰਨੀ ਕੁ ਹੋਈ ਹੈ ਉਸ ਹਿਸਾਬ ਨਾਲ 15-20 ਕੁਇੰਟਲ ਇਹਨਾਂ ਕੋਲ ਬਚੇ ਹੋਏ ਹੈਗੇ ਆ। ਉਹ ਜੇਕਰ ਕੋਈ ਲੈ ਕੇ ਜਾਣਾ ਚਾਹੁੰਦਾ ਹੈ ਤੁਹਾਡੇ ਚੋਂ ਵੀਰ ਭਾਈ, ਉਹ ਲਿਜਾ ਸਕਦਾ ਹੈ। ਅੱਗੇ ਨੂੰ ਜਿਵੇਂ ਦਾ ਹੋਏਗਾ ਫਿਰ ਉਸ ਹਿਸਾਬ ਨਾਲ ਦੇਖਾਂਗੇ ਆਪਾਂ। ਸਰਪੰਚ ਸਾਹਿਬ, ਆ ਵੀ ਤੁਸੀਂ ਆਪਣੇ ਘਰ ਦੇ ਅੰਦਰ ਗਲਿਆਰੇ ਦੇ ਵਿੱਚ ਖਾਸਾ ਕੱਚਾ ਥਾਂ ਰੱਖਿਆ ਹੋਇਆ ਇੱਥੇ, ਫਿਰ ਆਪਣੇ ਘਰ ਦੀਆਂ ਸਬਜ਼ੀਆਂ ਇੱਥੇ ਮਾੜਾ ਮੋਟਾ ਕੁਛ ਕਿਵੇਂ, ਇਹ ਵੀ ਰੇਹ ਸਪਰੇਅ ਰਹਿਤ ਹੈ ਕਿ ਇੱਥੇ ਮਾੜਾ ਮੋਟਾ ਕੁਛ ਕਰਦੇ ਹੋ?
ਭਾਜੀ ਮੈਂ ਕਹਿੰਦਾ ਸਪਰੇਅ ਵਾਲਾ ਰੇਹ ਵਾਲਾ ਤਾਂ ਅਸੀਂ ਪਰਚਾ ਹੀ ਪਾੜਿਆ ਹੋਇਆ।
ਅੱਛਾ।
ਕਿਉਂਕਿ ਹੁਣ ਦੇਖੋ ਮੈਨੂੰ ਇੱਥੇ ਭਾਜੀ ਘੱਟੋ ਘੱਟ 12-13 ਸਾਲ ਹੋ ਗਏ।
ਠੀਕ ਹੈ।
ਆਹ ਦੇਖੋ ਪਿਆਜ਼ ਕਿੰਨਾ ਕਿੰਨਾ ਖੜਿਆ ਹੈ ਨਾ, ਲੋਕਾਂ ਦੇ ਕਹਿੰਦੇ ਐ ਮੋਟੇ ਹੋ ਗਏ ਹਨਾ।
ਹੂੰ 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 ਹੂੰ
ਆਹ ਦੇਖੋ ਸਿੱਧਾ ਸਿੱਧਾ ਜਿਹਾ ਖੜਿਆ। ਆਹ ਪਾਲਕ ਖੜੀ ਹੈ ਉਧਰ ਅੱਗੇ, ਉਹ ਪਰਲੇ ਪਾਸੇ ਕਰਿਓ ਭਾਜੀ, ਦੇਖੋ ਦੇਖੋ ਆਹ ਗਾਜਰਾਂ ਨੇ, ਉਹ ਪਾਲਕ ਦੇਖੋ ਕਿੰਨੀ ਕਿੰਨੀ ਕੁ ਹੈ ਨਾ।
ਹੂੰ
ਪਰ ਇਹਦਾ ਕਾਰਨ ਇਹ ਹੈ ਵੀ ਹੋਈ ਘੱਟ ਮਾਤਰਾ 'ਚ ਹੈ, ਪਰ ਹੈਗੀ ਬਿਨਾਂ ਸਪਰੇਅ ਤੋਂ, ਬਿਨਾਂ ਦਵਾਈ ਤੋਂ ਹੈ।
ਹੂੰ ਰੇਹ ਸਪਰੇ ਇਹ ਜੈਨੂਅਨ ਹੈ ਜੋ ਹੈ ਬਸ।
ਇਹ ਜੈਨੂਅਨ ਹੈ। ਅਸੀਂ ਕਹਿੰਦੇ ਵੀ ਜੇ ਕੀੜਾ, ਜਿਹੜੀ ਚੀਜ਼ ਨੂੰ ਕੀੜਾ ਖਾ ਜੇ, ਕੀੜਾ ਨਾ ਮਰੇ ਤਾਂ ਬੰਦਾ ਨਹੀਂ ਮਰਦਾ।
ਹੂੰ ਹੂੰ ਬਈ ਸਹੀ ਗੱਲ ਹੈ ਇਹ।
ਜੇ ਕੀੜਾ ਨਹੀਂ ਮਰਿਆ ਛੋਟਾ ਜਿਹਾ ਤਾਂ ਬੰਦਾ ਨਹੀਂ ਮਰਦਾ।
ਹਾਂ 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 ਬਿਲਕੁਲ
ਵੀ ਉਸ ਕਰਕੇ ਅਸੀਂ ਆਹ ਦੇਖੋ ਹੁਣ ਮੇਰੇ ਕੋਲ ਲਾਏ ਹੋਏ ਆ, ਆਹ ਮਸੰਮੀ ਵੀ ਹੈ ਇੱਥੇ, ਸੰਤਰਾ ਵੀ ਹੈ, ਕਿੰਨੂ ਵੀ ਹੈ, ਹਨਾ, ਤੇ ਹੁਣ ਅਮਰੂਦ ਵੀ ਹੈ।
ਜੀ ਜੀ ਜੀ। ਹੂੰ
ਅਸੀਂ ਭਾਜੀ ਮੈਨੂੰ ਕਈ ਬੰਦੇ ਮੇਰੇ ਮਿੱਤਰ ਪਿਆਰਿਆਂ ਨੇ ਵੀ ਯਾਰ ਇਹ ਕੀੜਾ ਲੱਗਿਆ ਵਾ ਨਾ ਸਪਰੇਅ ਕਰਦੇ।
ਹੂੰ
ਮੈਂ ਕਿਹਾ ਯਾਰ ਜੇ ਕੁਆਂਟਲ ਨਹੀਂ ਹੋਏਗਾ 10 ਕਿੱਲੋ ਹੋ ਜਾਣਗੇ, 10 ਤਾਂ ਬਿਨਾਂ ਸਪਰੇਅ ਤੋਂ ਖਾ ਲਈਏ, ਹਨਾ।
ਹੂੰ ਹਾਂ ਹਾਂ ਸਹੀ ਗੱਲ ਹੈ
ਵੀ ਬਾਜ਼ਾਰ ਦੇ ਵਿੱਚ ਮੈਂ ਕੋਸ਼ਿਸ਼ ਕਰਦਾ ਹੁੰਦਾ ਆਪਣੇ, ਹੁਣ ਧਨੀਆ ਖੜਿਆ ਜੀ, ਜੋ ਵੀ ਹੈ ਇਹ ਸਾਰਾ ਬਿਨਾਂ ਉਸ ਤੋਂ ਹੈ। ਬੈਂਗਣ ਖੜੇ ਨੇ, ਇਹਨਾਂ ਨੂੰ ਸਾਲ ਹੋ ਗਿਆ ਲਾਇਆਂ ਨੂੰ, ਬਹੁਤ ਘੱਟ ਲੱਗਦੇ ਆ, ਪਰ ਜਿੰਨੇ ਕੁ ਲੱਗਦੇ ਆ ਘੱਟੋ ਘੱਟ ਸ਼ੁੱਧ ਨੇ ਉਹ,
ਜੀ। ਜੋ ਹੈ ਮਤਲਬ ਉਹ ਪਿਓਰ ਹੈ, ਐ ਨਹੀਂ ਹੈਗਾ ਵੀ ਕੋਈ ਰਲਾਵਟ ਮਲਾਵਟ ਕਰਕੇ ਕਿਸੇ ਚੀਜ਼ ਦਾ, ਹਨਾ।
ਪਿਓਰ ਹੈ। ਬਿਲਕੁਲ ਬਿਲਕੁਲ ਜੀ ਬਿਲਕੁਲ। ਨਾ ਜੀ ਨਾ ਨਾ।
ਉਹ ਗੱਲ ਥੋੜੀ ਬਹੁਤ ਸਹੀ ਹੈ ਵੀ ਜੇ ਕੀੜਾ ਖਾ ਕੇ ਜਿਉਂਦਾ ਰਹਿ ਸਕਦਾ ਹੈ ਜਿਹੜੇ ਚੀਜ਼ ਨੂੰ, ਤਾਂ ਸਾਡਾ ਉਹ ਕੁਝ ਨੁਕਸਾਨ ਨਹੀਂ ਕਰ ਸਕਦਾ।
ਹਾਂਜੀ ਬਿਲਕੁਲ। ਆਹ ਦੇਖੋ ਹੁਣ,
ਸਭ ਤੋਂ ਬੜੀ ਟੈਸਟਿੰਗ ਇਹ ਹੈ।
ਇਹ ਮੂਲੀਆਂ ਖੜੀਆਂ ਨੇ, ਹਨਾ, ਆਹ ਮੇਥੀ ਹੈ, ਇਹ ਤਾਂ ਤੁਸੀਂ ਪਾ ਦਿਓ ਥੋੜ੍ਹਾ ਜਿਹਾ ਇਹਦੇ ਵਿੱਚ ਡਾਈ ਪਾ ਦਿਓ, ਮੈਂ ਕਹਿੰਦਾ ਯੂਰੀਆ ਪਾ ਦਿਓ, ਛਾਲਾਂ ਮਾਰਨੀਆਂ ਨੇ।
ਹੂੰ ਹੂੰ
ਆਹ ਦੇਖੋ ਛਿੱਦੀ ਛਿੱਦੀ ਜੀ ਖੜੀ ਹੈ, ਮੈਂ ਕਹਿੰਦਾ ਕੋਈ ਗੱਲ ਨਹੀਂ, ਘੱਟ ਖਾ ਲਾਂਗੇ, ਚੰਗਾ ਤਾਂ ਖਾ ਲਈਏ।
ਹਾਂ ਬਿਲਕੁਲ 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 ਸਹੀ ਗੱਲ ਹੈ, ਪਤੇ ਦੀ ਗੱਲ ਹੈ। ਮਤਲਬ ਐ ਨਹੀਂ ਹੈਗਾ, ਕਈ ਨਾ ਆਪਾਂ ਥਾਵਾਂ ਤੇ ਦੇਖਿਆ ਅਗਲੇ ਕਹਿੰਦੇ ਆ ਵੀ ਅਸੀਂ Organic ਵੀ ਕਰਦੇ ਆ ਤੇ ਹੈ ਵੀ ਇੰਨਾ ਇੰਨਾ ਮਤਲਬ ਮੇਥੀ ਕਰੀ ਖੜੇ ਹੁੰਦੇ ਆ ਉਹ, ਮਤਲਬ ਆਪਾਂ ਐ ਨਹੀਂ ਕਹਿ ਸਕਦੇ ਵੀ ਉਹ ਕੁਦਰਤੀ ਹੈ ਫਿਰ, ਹਨਾ।
ਨਹੀਂ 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 ਨਹੀਂ,
ਕਿਤੇ ਨਾ ਕਿਤੇ ਕੁਛ ਨਾ ਕੁਛ ਹੁੰਦਾ ਜ਼ਰੂਰ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ। ਉਹ ਤਾਂ ਮੇਕਅਪ ਕਰਨ ਵਾਲਾ ਕੰਮ ਹੈ ਭਾਜੀ, ਹਨਾ, ਉਹਨੂੰ ਦਵਾਈਆਂ ਪਾ ਕੇ ਕਰਕੇ, ਹਨਾ, ਇਹ ਚੀਜ਼ ਹੈ।
ਹਾਂ ਬਿਲਕੁਲ ਬਿਲਕੁਲ, ਸੋ ਸਹੀ ਗੱਲ ਹੈ। ਸੋ ਇਹ ਸਾਡੇ ਸੁਰਿੰਦਰ ਸ਼ਰਮਾ ਜੀ, ਪਿੰਡ ਸਿਰਕੱਪੜਾ, ਪਟਿਆਲੇ ਤੋਂ ਤਕਰੀਬਨ 15-20 ਕਿਲੋਮੀਟਰਾਂ ਤੇ ਹੈ ਜੀ ਪਿੰਡ, ਹਨਾ?
ਹਾਂਜੀ ਹਾਂ, 17-18 ਕਿਲੋਮੀਟਰ ਦਾ ਪਟਿਆਲਾ ਹੈਗਾ ਜੀ।
17-18 ਕਿਲੋਮੀਟਰ ਤੇ ਪਿੰਡ ਹੈ। ਤੇ ਸ਼ਰਮਾ ਜੀ ਦਾ ਨੰਬਰ ਅਸੀਂ ਥੱਲੇ ਫਲੈਸ਼ ਕਰ ਰਹੇ ਹਾਂ। ਤੁਹਾਨੂੰ ਕੋਈ ਖੇਤੀ ਨਾਲ ਰਿਲੇਟਡ ਸਲਾਹ ਲੈਣੀ ਹੋਏ, ਕਣਕ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ ਉਹ ਜਮਾਂ ਓਰੀਜਨਲ ਹੈ, ਤੇ ਉਹ ਤੁਸੀਂ ਲੈ ਕੇ ਜਾਣੀ ਹੋਏ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤੇ ਜਿਵੇਂ ਇੱਕ ਸ਼ਾਇਦ ਮੈਨੂੰ ਲੱਗਦਾ ਵੀ ਕਮੈਂਟ ਆ ਸਕਦਾ ਹੈ ਦੋਸਤਾਂ ਦਾ ਵੀ ਗੁੱਲੀ ਡੰਡੇ ਦਾ ਕੀ ਹੱਲ ਕਰੋਗੇ, ਉਹ ਜਿਵੇਂ ਪਹਿਲਾਂ ਵੀ ਦੱਸਿਆ ਸਰਪੰਚ ਸਾਹਿਬ ਨੇ ਕਿ ਭਾਈ ਅਸੀਂ ਆਪਣੀ ਲੇਬਰ ਲਾ ਕੇ ਜਿਹੜਾ ਮਾੜਾ ਮੋਟਾ ਹੋਊਗਾ ਉਹਨੂੰ ਹੱਥਾਂ ਨਾਲ ਪਟਾਵਾਂਗੇ, ਉੱਥੇ ਵੀ ਕੋਈ ਸਪਰੇਅ ਨਹੀਂ ਕਰਾਂਗੇ, ਕਿਉਂਕਿ ਬਹੁਤੀ ਬੜੀ ਮਾਰ ਗੁੱਲੀ ਡੰਡੇ ਦੀ ਉਹ ਪੈਂਦੀ ਹੁੰਦੀ ਹੈ। ਕਿਉਂ ਜੀ?
ਪਤਾ ਕੀ ਹੈ ਭਾਜੀ, ਦੇਖੋ ਜਿਹੜੀ ਚੀਜ਼ ਕੋਈ ਨੁਕਸਾਨ ਕਰਦੀ ਹੈ ਉਹਨੂੰ ਤੁਹਾਨੂੰ ਪੱਟਣਾ ਤਾਂ ਪੈਣਾ ਜਾਂ ਫੂਕਣਾ ਪੈਣਾ।
ਜੀ, ਬਿਲਕੁਲ।
ਤੁਸੀਂ ਸਪਰੇਅ ਕਰੋਗੇ ਉਹ ਫੁੱਕ ਜੇਗੀ, ਸੌਖਾ ਤਰੀਕਾ ਹੈ। ਜੇ ਤੁਸੀਂ ਲੇਬਰ ਲਾਓਗੇ, ਦੇਖੋ ਉਹਦੇ ਨਾਲ ਟਾਈਮ ਵੱਧ ਲੱਗੇਗਾ ਤੇ ਮਾੜਾ ਮੋਟਾ ਕਣਕ ਦਾ ਵੀ ਪੈਰਾਂ ਨਾਲ ਮਿੱਧੀ ਜਾਂਦੀ ਹੈ ਨਾ, ਉਹ ਵੀ ਨੁਕਸਾਨ ਹੁੰਦਾ। ਪਰ ਜਦੋਂ ਹੁਣ ਆਹ ਗੱਲ ਫੇਰ ਘੁੰਮ ਕੇ ਉਹੀ ਆ ਜਾਂਦੀ ਹੈ, ਆਪਾਂ ਨੇ ਕੁਝ ਚੰਗੀ ਚੀਜ਼ ਕਰਨੀ ਹੈ, ਉਹਦੇ ਵਾਸਤੇ ਪਰੇਸ਼ਾਨੀ ਤਾਂ ਖੱਟਣੀ ਝੱਲਣੀ ਪਏਗੀ।
ਬਿਲਕੁਲ ਬਿਲਕੁਲ। ਸੋ ਇਹ ਜੀ ਟੋਟਲੀ ਸ਼ੁੱਧ ਹੈ ਸਾਰਾ ਕੁਝ, ਜਮਾ ਵੀ ਕਿਤੋਂ ਬਾਹਰੋਂ ਕੁਝ ਨਹੀਂ ਪਾਇਆ ਹੋਇਆ ਹੈਗਾ। ਤੁਸੀਂ ਜੇਕਰ ਕੁਝ ਵੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਸੁਰਿੰਦਰ ਸ਼ਰਮਾ ਜੀ ਸਾਬਕਾ ਸਰਪੰਚ ਨੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸੋ ਇਹ ਬਲੌਗ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬੜੀ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ।
ਚਲੋ।